ਸਾਡੇ ਪਿੰਡ ਨੂੰ ਨਾ ਜੀ ਕੋਈ ਪੰਜ ਸੱਤ ਰਾਹ ਜਾਂਦੇ ਨੇ ਆਲੇ ਦੁਆਲੇ ਪਿੰਡਾਂ ਨੂੰ, ਵੀ ਸਾਰੇ ਪਾਸੇ ਅੱਗ ਹੀ ਸੀ ਰਾਹਾਂ ਤੇ। ਵੀ ਸਾਨੂੰ ਤਾਂ ਇਹ ਸੀ ਵੀ ਘਰਾਂ ਦੇ ਵਿੱਚ ਨਾ ਅੱਗ ਚਲੀ ਜਾਵੇ, ਵੀ ਸਾਡਾ ਪਿੰਡ ਹੀ ਨਾ ਮੱਚ ਜਾਵੇ ਕਿਤੇ। ਅੱਗ ਸਾਡੇ ਵੱਸੋਂ ਹੀ ਬਾਹਰ ਹੋ ਗਈ ਸੀ, ਹਵਾ ਦੇ ਨਾਲ ਉੱਡ ਉੱਡ ਕੇ ਅੱਗ ਅੱਗੇ ਜਾਈ ਜਾਂਦੀ ਸੀ। ਵੀ ਇੱਥੋਂ ਲਾ ਲਓ ਹਿਸਾਬ ਵੀ ਦਸ ਕਿਲੋਮੀਟਰ ਤੇ ਜਾ ਕੇ ਪਿੰਡ ਮਈਆਂ ਵਾਲਾ, ਉੱਥੇ ਤੱਕ ਅੱਗ ਚਲੀ ਗਈ। ਵੀ ਅਸੀਂ ਪਿੰਡ ਵਾਲੇ ਮਗਰ ਮਗਰ ਅਸੀਂ ਬੁਝਾਉਂਦੇ ਵੀ ਗਏ, ਪਰ ਨਹੀਂ ਸਾਡੇ ਵੱਸੋਂ ਬਾਹਰ ਨਹੀਂ, ਸਾਰਾ ਕੁਝ ਸਾੜ ਕੇ ਹੀ ਅੱਗ ਬੁਝੀ। ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੀ, ਕਿਸੇ 'ਚ ਪਾਣੀ ਹੈ ਨਹੀਂ, ਕਿਸੇ ਦੀਆਂ ਨਿਊਜ਼ਲਾਂ ਖਰਾਬ ਆ, ਉਹ ਇੱਕ ਦੋ ਤਾਂ ਕਹਿੰਦੇ ਸਾਡੀ ਗੱਡੀ ਪੈਂਚਰ ਖੜੀ ਹੈ ਜੀ।
ਆ ਪੰਜ ਛੇ ਦਿਨ ਹੋ ਗਏ ਵਾਹਣ ਵਿੱਚ ਉਵੇਂ ਮੋਟਰਸਾਈਕਲ ਪਿਆ, ਅੱਜ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਆਇਆ, ਕੋਈ ਨਹੀਂ ਬੋੜਿਆ ਜੀ, ਕੋਈ ਇੱਥੋਂ ਚੱਕ ਕੇ ਨਹੀਂ ਲੱਗਿਆ।
ਕੋਈ ਨਹੀਂ, ਕੋਈ ਬੋੜੇ ਨਹੀਂ।
ਕਿਹਦੀ ਜ਼ਿੰਮੇਵਾਰੀ ਬਣਦੀ ਆ? ਐਡੇ ਵੱਡੇ ਦੋ ਨੌਜਵਾਨਾਂ ਦੀ ਇੱਥੇ ਡੈਥ ਹੋ ਜਾਵੇ ਤੇ ਮੋਟਰਸਾਈਕਲ ਪੰਜ ਛੇ ਦਿਨ ਬੰਦੇ ਪੁਲਿਸ ਆਂਦੀ ਹੁੰਦੀ ਨਾ, ਪੁ- ਪੁਲਿਸ ਲੇਟ ਹੀ ਆਉਂਦੀ ਹੁੰਦੀ, ਪੁਲਿਸ ਪਰ ਪੰਜ ਪੰਜ ਛੇ ਛੇ ਦਿਨ ਲੇਟ ਆਉਂਦੀ ਆ। ਆ ਬਾਰਾਂ ਕਿੱਲੇ ਸੀ ਇਹਦੇ ਠੇਕੇ ਤੇ ਲਏ ਸੀ, ਕਿੱਲਾ ਇਹਦੀ ਆਪਦੀ ਪੈਲੀ ਆ, ਪਿਓ ਇਹਦਾ ਬਿਮਾਰ ਆ, ਅੱਜ ਬਾਰਾਂ ਕਿੱਲੇ ਦੇ ਮੱਚ ਗਏ ਤੇ ਦੱਸੋ ਇਹਦਾ ਮੁਆਵਜ਼ਾ ਕੌਣ ਭਰੂਗਾ?
ਕੋਹ ਨਹੀਂ ਬਜਾ, ਵੱਢੀ ਜਾਂਦੇ ਸੀ ਕਣਕ ਯਾਰ।
ਅੱਛਾ।
ਇੱਕ ਭਰਿਆ ਸੀ ਘੁੱਪੂ ਜਿਹਾ, ਉਹ ਪਿਆ ਕਰੇ, ਉਹ ਟਰਾਲਾ ਵੀ ਵਿੱਚ ਹੀ ਸੀ, ਟਰਾਲਾ ਵੀ ਸੜ ਗਿਆ।
ਜਦੋਂ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਸੀ, ਜਿਹੜੇ ਉਹ ਸੈਟਲਾਈਟ ਆ ਉਹ ਗਰਮੀ ਕਰਕੇ ਉਹਨਾਂ ਨੇ ਸਾਂਭ ਕੇ ਰੱਖਤੇ ਵੀ ਕਿਤੇ ਖਰਾਬ ਨਾ ਹੋ ਜਾਣ। ਜਦੋਂ ਉਹ ਕੱਢਣਗੇ ਉਦੋਂ ਬਾਅਦ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਧੂੰਆਂ ਤਾਂ ਇੱਥੇ ਸੀਗਾ, ਉਦੋਂ ਬਾਅਦ ਹੀ ਉਹ ਕੁਛ ਕਰੂਗੀ ਸਰਕਾਰ। ਤੁਹਾਨੂੰ ਪਤਾ ਹੀ ਹੈ ਜੀ ਵੀ ਧੂੰਆਂ ਉੱਠਦਾ ਨਹੀਂ ਸੀਗਾ ਤੇ ਸਾਰਾ ਸਟਾਫ ਇਹਨਾਂ ਦੇ ਸਾਰੀ ਟੀਮ ਇੱਥੇ ਖੜੀ ਹੁੰਦੀ ਸੀ ਪਰਚੇ ਕੱਟਣ ਲਈ ਵੀ ਹਾਂ ਵੀ ਤੁਸੀਂ ਕਰਤਾ ਲਾਲ ਲਕੀਰ ਚ ਪਾ ਦਿਆਂਗੇ, ਸਾਡੇ ਸੈਟਲਾਈਟ ਤੋਂ ਆ ਗਿਆ, ਵੀ ਤੁਸੀਂ ਅੱਗ ਨਾ ਲਾਓ, ਆਹ ਨਾ ਕਰੋ।
ਹਾਂ ਹਾਂ
ਹੁਣ ਨਹੀਂ ਦਿਸਿਆ ਸਰਕਾਰ ਨੂੰ ਜੀ ਵੀ ਇੱਕ ਇੱਕ ਪਿੰਡ ਦਾ ਇੱਕੀ ਸੌ ਕਿੱਲਾ ਦਾ ਨਾੜ ਸੜ ਗਿਆ ਜੀ, ਤੀਹ ਪੈਂਤੀ ਕਿੱਲੇ ਕਣਕ ਸੜ ਗਈ ਤੇ ਧੂੰਆਂ ਹੁਣ ਨਹੀਂ ਦਿੱਲੀ ਪਹੁੰਚਿਆ, ਕਿਸੇ ਸੈਟਲਾਈਟ ਕੋਲੇ ਪਹੁੰਚਿਆ ਹੀ ਨਹੀਂ ਗਿਆ ਧੂੰਆਂ।
ਨਾਲੇ ਕੋਈ ਥੋੜਾ ਮੋਟਾ ਨਹੀਂ, ਤਿੰਨ ਹਜ਼ਾਰ।
ਪਰ ਸੇਕ ਬਹੁਤ ਜ਼ਿਆਦਾ ਲੱਗਾ ਮੈਨੂੰ, ਐਂ ਲੱਗਾ ਵੀ ਜਿਵੇਂ ਜਿਉਂਦਾ ਬੰਦਾ ਸੜਦਾ ਨਾ, ਐ ਮਹਿਸੂਸ ਹੋਇਆ ਮੈਨੂੰ।
ਤੁਹਾਡੇ ਇੱਕ ਇਹ ਬਾਂਹ ਸੜੀ ਇੱਕ ਤਾਂ ਗਰਦੌਰਿਆਂ ਗੁਰਦੂਰਿਆਂ ਕਰਨ ਕੋਈ ਪਹੁੰਚਿਆ?
ਬਾਹਾਂ ਤੇ ਸੱਜੀ ਲੱਤ ਆ। ਕੁਛ ਨਹੀਂ ਬਾਈ, ਕੁਛ ਨਹੀਂ ਪੁੱਛਿਆ ਹੀ ਨਹੀਂ ਯਾਰ। ਉਹ ਬੰਦੇ ਹੈਗੇ ਆ ਕਿ ਕਿਵੇਂ ਆ ਕੀ ਨਹੀਂ ਯਾਰ। ਅਸੀਂ ਕੰਮ ਤੋਂ ਬਹਿ ਗਏ ਬਈ ਘਰੇ, ਉਹੀ ਕਰਨਾ ਉਹੀ ਖਾਣਾ ਹਨਾ, ਤੇ ਪਰ ਪੁੱਛਿਆ ਹੀ ਨਹੀਂ ਕਿਸੇ ਨੇ ਯਾਰ। ਵੋਟਾਂ ਬਾਰੇ ਹੁੰਦਾ ਬਸ, ਪੈਂਤੀ ਚਾਲੀ ਵੋਟਾਂ ਬਣ ਜਾਂਦੀਆਂ ਸਾਰਿਆਂ ਦੀਆਂ, ਸਾਡੀਆਂ ਆਪਦੇ ਘਰਾਂ ਦੀਆਂ, ਉਦੋਂ ਆ ਜਾਂਦੇ ਆ ਬਸ, ਉਦੋਂ ਹੈਲੋ ਹਾਈ ਪੂਰੀ ਹੁੰਦੀ ਆ, ਬਾਅਦ ਚ ਨਹੀਂ ਪੁੱਛਿਆ ਬਾਈ ਕਿਸੇ ਨੇ।
ਇਹਨੂੰ ਕ੍ਰਾਸ ਕੀਤਾ ਇਹ ਸੜਕ ਨੂੰ ਅੱਗ ਨੇ, ਵੀ ਇੰਨੀ ਤੇਜ਼ ਅੱਗ ਸੀ। ਫਿਰ ਸੇਵ ਨਾਲ ਆ ਗਿਆ, ਸੇਵ ਨਾਲ ਕ੍ਰਾਸ ਕੀਤਾ, ਸੇਵ ਨਾਲ ਕ੍ਰਾਸ ਕਰਕੇ ਉਦੋਂ ਗਾਂਹ ਫਿਰ ਟੌਰ ਰੋਈ ਵਾਲੀ ਸੜਕ ਆ ਗਈ ਵੀਹ ਫੁੱਟੀ, ਉਹ ਹੀ ਸੜਕ ਕ੍ਰਾਸ ਕੀਤੀ, ਇੰਨੀ ਜ਼ਿਆਦਾ ਅੱਗ ਸੀਗੀ।
ਮਈਆਂ ਵਾਲੇ।
ਜਿਹੜੇ ਆ ਖੰਭਾ ਟਰਾਂਸਫਾਰਮਰ ਜਿਹੜੇ ਰੱਖੇ ਹੋਏ ਪੈਂਤੀ ਪੈਂਤੀ ਫੁੱਟ ਖੰਭੇ ਆ ਉਹ, ਤੇ ਜਿਹੜੀ ਪੈਂਤੀ ਉੱਪਰਲੀ ਉਹਦੀ ਫੱਟੀ ਹੁੰਦੀ ਜੀ ਤੇ ਆਪਣੀਆਂ ਬੰਨੀਆਂ ਉਹ ਸਾਹਮਣੇ ਦੇਖ ਲਓ ਘੁੱਗੀਆਂ, ਉਹ ਮੱਚ ਗਈਆਂ ਸੀ, ਇੰਨੀ ਇੰਨੀ ਜ਼ਿਆਦਾ ਅੱਗ ਸੀ, ਲਪਟਾਂ ਸੀ ਬਹੁਤ ਉੱਪਰ ਸੀ। ਆ ਵੱਡੀਆਂ ਲਾਈਨਾਂ ਇਹਨਾਂ ਤੱਕ ਅੱਗ ਦੇ ਲਾਂਬੂ ਜਾਂਦੇ ਸੀਗੇ। ਤੇ ਹੁਣ ਦੇਖੋ ਵੀ ਇਹ ਆਮ ਲੋਕ ਕਿਵੇਂ ਬੁਝਾ ਸਕਦੇ ਅੱਗ ਨੂੰ, ਵੀ ਇੰਨੀ ਜ਼ਿਆਦਾ ਅੱਗ ਤਾਂ ਬੁਝੀ ਨਹੀਂ ਨਾ, ਉਹ ਤਾਂ ਜਿਵੇਂ ਹਵਾ ਜਦੋਂ ਤੁਰੀ ਗਈ ਤੇ ਤੁਰੀ ਗਈ ਬਸ।
ਹਾਂਜੀ।
ਸਾਡੇ ਪਟਵਾਰੀ ਹੈ ਨਹੀਂ, ਆਰਜੀ ਪਟਵਾਰੀ ਲੱਗਾ, ਗਰਦੌਰੀ ਕੌਣ ਕਰੂ ਸਾਡੇ?
ਅੱਛਾ, ਫਿਰ ਤਾਂ ਤੁਹਾਡੇ ਪੈਸਾ ਵੀ ਮਿਲਣਾ ਦੂਰ ਦੀ ਗੱਲ ਆ, ਮੁਆਵਜ਼ਾ ਜਿਹੜਾ ਸਰਕਾਰ ਕਹਿੰਦੀ ਆ ਉਹ ਕੱਚਾ ਵੀ ਨਹੀਂ ਆਇਆ।
ਨਾ ਸਾਡੇ ਤਾਂ ਕੱਚਾ ਪਟਵਾਰੀ ਲੱਗਾ ਵਾ। ਉਹ ਆਇਆ, ਉਹਨੂੰ ਵਿਚਾਰੇ ਨੂੰ ਹੁਣ ਮੈਪ ਦਾ ਕੀ ਪਤਾ ਜੀ, ਕਿਹੜਾ ਅਸਲੀ ਪਟਵਾਰੀ ਉਹਨੂੰ ਪਤਾ ਨਾ ਰਕਬਾ ਕੀ ਆ।
ਉਹ ਐ
ਹੁਣ ਕਿਹੜਾ ਮੇਰੇ ਵਰਗਾ ਸੱਤ ਹਜ਼ਾਰ ਤੇ ਲੱਗਾ, ਉਹਨੂੰ ਪਤਾ ਮੈਪ ਨਹੀਂ ਖੋਲ੍ਹਣ ਨੂੰ, ਇਹ ਪੁੱਛੋਗਾ ਰਾਹ ਕਿੱਥੋਂ ਦੀ ਹੈ ਇੱਥੇ।
ਕੁਝ ਵੀ ਨਹੀਂ ਪਤਾ।
ਹਾਂ, ਸੇਮ ਵਾਲੇ ਨੂੰ ਤਾਂ ਨਹਿਰ ਕਹਿੰਦੇ ਇੱਥੇ।
ਮੁੱਖ ਮੰਤਰੀ ਸਾਹਿਬ ਕਿਸੇ ਟਾਈਮ ਜੀਰੇ 'ਚ ਆਏ ਸੀਗੇ ਜੀ, ਕਹਿੰਦੇ ਸੀ ਜੀਰੇ ਵਾਲੇ ਤੁਸੀਂ ਰਿਕਾਰਡ ਬਣਾਤਾ, ਅਸੀਂ ਹੁਣ ਵੀ ਰਿਕਾਰਡ ਬਣਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਤੇ ਝਾੜੂ ਵਾਲਿਆਂ ਨੂੰ ਝਾੜੂ ਫੜਾ ਕੇ ਤੋਰਾਂਗੇ। ਭਗਵੰਤ ਮਾਨ ਜੀ ਕਹਿੰਦੇ ਸੀ ਮੈਂ ਥੱਲੜੇ ਲੈਵਲ ਦਾ ਬੰਦਾ, ਮੈਂ ਤੁਹਾਡੇ 'ਚ ਉੱਠ ਕੇ ਗਿਆ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ, ਤੇ ਸਰਕਾਰ ਪਿੰਡਾਂ 'ਚ ਆਉਂਦੀ ਹੋਈ ਨਹੀਂ, ਸਾਰ ਵੀ ਨਹੀਂ ਲੈਣ ਆ ਰਹੀ।
ਹੂੰ
ਵੀ ਪਿੰਡ ਦਾ ਪੱਚੀ ਸੌ ਕਿੱਲਾ ਬਾਈ ਜੀ ਮੱਚ ਜਾਣਾ ਤੇ ਅੱਗ ਕਿੰਨੀ ਕੁ ਹੋ ਸਕਦੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੱਥੋਂ ਤੱਕ ਵੀ ਅਸੀਂ।
ਵੀ ਪਿੰਡ ਵੀ ਵਾਲ-ਵਾਲ ਬਚੇ ਆ।
ਹਾਂ, ਪਿੰਡ ਸਾਨੂੰ ਇਹੀ ਸਾਡੇ ਘਰਾਂ 'ਚ ਨਾ ਅੱਗ ਚਲੀ ਜਾਵੇ ਵੀ ਕਿਤੇ ਘਰ ਹੀ ਮੱਚ ਜਾਣ।
ਇਸ ਵੇਲੇ ਅਸੀਂ ਉਹਨਾਂ ਖੇਤਾਂ 'ਚ ਮੌਜੂਦ ਹਾਂ ਜਿੱਥੇ ਪਿਛਲੇ ਦਿਨਾਂ 'ਚ ਜ਼ੀਰੇ ਦੇ ਵਿੱਚ ਤਿੰਨ ਹਜ਼ਾਰ ਏਕੜ ਕਣਕ ਜਿਹੜੀ ਆ ਉਹ ਖੜੀ ਖੜੀ ਮੱਚ ਕੇ ਜਿਹੜੀ ਹੈਗੀ ਆ ਸੁਆਹ ਹੋ ਜਾਂਦੀ ਆ। ਨੇੜਲੇ ਪਿੰਡ ਵਾਸੀਆਂ ਦੇ ਵੱਲੋਂ ਆ ਕੇ ਅੱਗ ਤੇ ਉੱਪਰ ਕਾਬੂ ਪਾਇਆ ਜਾਂਦਾ ਆ। ਉਸ ਦੀ ਇੱਕ ਤਸਵੀਰ ਹਾਲੇ ਵੀ ਜਿਉਂਦੀ ਤਿਉਂ ਆ ਕਿ ਦੋ ਰਾਹਗੀਰ ਜਿਹੜੇ ਆ ਉਹ ਇਸ ਰੋਡ ਤੋਂ ਲੰਘ ਰਹੇ ਸੀ, ਰੋਡ ਕ੍ਰਾਸ ਕਰ ਰਹੇ ਸੀ, ਤਾਂ ਉਹ ਅੱਗ ਦੀ ਲਪੇਟ ਦੇ ਵਿੱਚ ਆਉਂਦੇ ਨੇ। ਤਾਂ ਕੀ ਹਾਲਾਤ ਉਹਨਾਂ ਦੇ ਮੋਟਰਸਾਈਕਲ ਦੇ ਹੋਏ ਨੇ ਤੇ ਉਹਨਾਂ ਦੇ ਖੁਦ ਦੇ ਹਾਲਾਤ ਜਿਹੜੇ ਆ ਉਹ ਕੀ ਹੋਏ ਹੋਣਗੇ। ਹਾਲਾਂਕਿ ਕੁਝ ਦਿਨ ਹੋ ਚੱਲੇ ਨੇ ਇਸ ਅੱਗ ਨੂੰ ਜਿਹੜੇ ਨੂੰ, ਇੱਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਇੱਕ ਦੀ ਉਸ ਤੋਂ ਬਾਅਦ ਇਲਾਜ ਦੇ ਦੌਰਾਨ ਜਿਹੜੀ ਆ ਮੌਤ ਮੌਤ ਹੁੰਦੀ ਆ। ਪਿੰਡ ਸੋਢੀ ਵਾਲੇ ਦੇ ਵਾਸੀ ਵੀ ਸਾਡੇ ਨਾਲ ਹੋਣਗੇ, ਰੋਮਨ ਬਾਈ ਹੋਰੀ ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਰੋਮਨ ਬਾਈ, ਕਿਵੇਂ ਇਹ ਵਾਪਰਦਾ ਆ ਪੂਰਾ ਜਿਹੜਾ ਘਟਨਾਕ੍ਰਮ ਆ, ਕਿਵੇਂ ਵਾਪਰਦਾ?
ਬਾਈ ਜੀ, ਇੱਕ ਤਾਂ ਇਹ ਬੜੀ ਦੁਖਦਾਈ ਘਟਨਾ ਹੋਈ ਆ, ਜਿਹੜਾ ਕਿ ਸਾਧੂ ਵਾਲੇ ਪਿੰਡ ਤੋਂ ਇਹ ਅੱਗ ਚੱਲਦੀ ਆ ਤੇ ਮਈਆਂ ਵਾਲੇ ਪਿੰਡ ਤੱਕ ਅੱਗ ਪਹੁੰਚਦੀ ਆ।
ਹੂੰ ਹੂੰ
ਕਰੀਬ ਅੱਠ ਦਸ ਕਿਲੋਮੀਟਰ ਦੇ ਏਰੀਏ 'ਚ ਅੱਗ ਲੱਗਦੀ ਆ, ਤਿੰਨ ਹਜ਼ਾਰ ਦੇ ਕਰੀਬ ਇੱਥੇ ਫਸਲ ਜਿਹੜੀ ਕਿ ਸੜ ਕੇ ਸਵਾਹ ਹੋ ਜਾਂਦੀ ਆ। ਉਹਦੇ ਵਿੱਚ ਬਈ ਤੁਹਾਨੂੰ ਅੱਜ ਇੱਕ ਦੋ ਨੌਜਵਾਨਾਂ ਦੀ ਜਿਹੜੇ ਕਿ ਇੱਕ ਤਾਂ ਮੌਕੇ ਤੇ ਡੈਥ ਹੋ ਜਾਂਦੀ ਹੈ, ਇੱਕ ਕੱਲ੍ਹ ਜਿਹਦੀ ਡੈਥ ਹੋਈ ਆ, ਪੀਜੀਆਈ ਦੇ ਇਲਾਜ ਚੱਲ ਰਿਹਾ ਸੀਗਾ।
ਹੂੰ
ਤੇ ਆਹ ਮੋਟਰਸਾਈਕਲ ਦੇ ਹਾਲਾਤ ਤੁਸੀਂ ਦੇਖੋ, ਅੱਜ ਪੰਜ ਦਿਨ ਹੋ ਗਏ ਆ, ਪੰਜ ਦਿਨ ਪੰਜ ਦਿਨ ਹੋ ਗਏ ਮੋਟਰਸਾਈਕਲ ਇੱਥੇ ਪਿਆ
ਹੂੰ ਹੂੰ ਹੂੰ
ਤੇ ਪ੍ਰਸ਼ਾਸਨ ਪਤਾ ਨਹੀਂ ਹਾਲੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਮੋਟਰਸਾਈਕਲ ਵੀ ਨਹੀਂ ਉਹ ਚੱਕ ਲਗਾਏ।
ਹੂੰ
ਜੇ ਕੋਈ ਇੱਥੇ ਮਾੜੀ ਮੋਟੀ ਗੱਲ ਹੋ ਜਾਵੇ, ਕੋਈ ਪਾਰਟੀ ਬਾਜੀ ਦੀ ਗੱਲ ਹੋ ਜਾਵੇ ਤੇ ਇੱਕ ਦੂਜੇ ਤੇ ਮਿੰਟੋ ਮਿੰਟੀ ਪਰਚੇ ਪਾਉਣ ਦੀ ਕਰਨਗੇ। ਆ ਪੰਜ ਛੇ ਦਿਨ ਹੋ ਗਏ ਵਾਹਣ ਵਿੱਚ ਉਵੇਂ ਮੋਟਰਸਾਈਕਲ ਪਿਆ, ਅੱਜ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਆਇਆ, ਕੋਈ ਨਹੀਂ ਬੋੜਿਆ ਜੀ, ਕੋਈ ਇੱਥੋਂ ਚੱਕ ਨਹੀਂ ਲੱਗਿਆ।
ਕੋਈ ਨਹੀਂ, ਕੋਈ ਬੋੜੇ ਨਹੀਂ,
ਕਿਹਦੀ ਜ਼ਿੰਮੇਵਾਰੀ ਬਣਦੀ ਆ?
ਹੂੰ
ਐਡੇ ਵੱਡੇ ਦੋ ਨੌਜਵਾਨਾਂ ਦੀ ਇੱਥੇ ਡੈਥ ਹੋ ਜਾਵੇ ਤੇ ਮੋਟਰਸਾਈਕਲ ਪੰਜ ਛੇ ਦਿਨ ਬੰਦੇ ਪੁਲਿਸ ਆਉਂਦੀ ਹੁੰਦੀ ਨਾ, ਪੁਲਿਸ ਲੇਟ ਹੀ ਆਉਂਦੀ ਹੁੰਦੀ, ਪੁਲਿਸ ਪਰ ਪੰਜ ਪੰਜ ਛੇ ਛੇ ਦਿਨ ਲੇਟ ਆਉਂਦੀ ਆ।
ਹੂੰ
ਆਹ ਛੇ ਦਿਨ ਇੱਥੇ ਹੋ ਗਿਆ ਮੋਟਰਸਾਈਕਲ ਪਏ ਨੂੰ। ਆ ਪਿੰਡ ਵਾਸੀ ਸਾਡੇ ਨਾਲ ਖੜੇ ਨੇ, ਸਾਡੇ ਤਾਂ ਤਬਾਹੀ ਮੱਚ ਗਈ ਬਈ।
ਹੂੰ
ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹਣਾ ਕਿ ਤੁਹਾਡੇ ਆਕਾ ਕੇਜਰੀਵਾਲ ਤੇ ਕੋਈ ਮਾੜੀ ਮੋਟੀ ਵੀ ਗੱਲ ਹੋ ਜਾਵੇ, ਉੱਨੀ ਇੱਕੀ ਹੋ ਜਾਵੇ, ਉਹਦੀ ਚੁੰਡੀ ਵੀ ਵੱਢੀ ਜਾਵੇ ਤੇ ਤੁਸੀਂ ਭੱਜ ਕੇ ਦੇ Facebook ਦੇ ਲਾਈਵ ਦੇ ਕਿਤੇ ਪੋਸਟਾਂ ਦੇ, ਤੁਹਾਡੇ ਮੰਤਰੀ ਜਿਹੜਾ ਤੁਹਾਡਾ I T cell ਦੇ ਮਿੰਟੋ ਮਿੰਟੀ ਪੋਸਟਾਂ।
ਹੂੰ
ਆ ਜੀਰੇ ਦੇ ਵਿੱਚ ਕਹਿਰ ਮੱਚੇ ਨੂੰ ਅੱਜ ਛੇ ਸੱਤ ਦਿਨ ਹੋ ਗਿਆ ਤੇ ਅੱਜ ਭਗਵੰਤ ਮਾਨ ਸਾਹਿਬ ਦੀ ਕਿਤੇ ਇੱਕ ਵੀ ਸਿੰਗਲ ਨਾ ਕੋਈ ਟਵੀਟ, ਨਾ ਕੋਈ Facebook, ਨਾ ਕੋਈ ਇੱਥੇ ਆਇਆ। ਇਹ ਕੀ ਆ ਜੀ ਦੱਸੋ?
ਹੂੰ
ਭਗਵੰਤ ਮਾਨ ਸਾਹਿਬ, ਆਹੀ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਤੁਹਾਨੂੰ ਇੱਧਰ ਸੱਤਾ ਬਖਸ਼ੀ ਆ, ਆਹੀ ਲੋਕਾਂ ਨੇ ਸੱਤਾ ਬਖਸ਼ੀ ਆ ਨਾ।
ਹਾਂ ਹੂੰ
ਆਹ ਆਹ ਜੀਰਾ ਸੰਘਰਸ਼ ਚੱਲਿਆ, ਜੀਰਾ ਸੰਘਰਸ਼ ਅੱਜ ਪੌਣੇ ਤਿੰਨ ਸਾਲ ਹੋ ਗਏ ਸਾਨੂੰ ਚੱਲਦਿਆਂ ਨੂੰ, ਤੇ ਭਗਵੰਤ ਮਾਨ ਸਾਹਿਬ ਨੇ ਕਹਿੰਦਾ ਮੇਰੇ ਨੂੰ ਗਲੇ ਦੀ ਸਹੁੰ, ਗਲੇ ਦੀ ਸਹੁੰ, ਤੇ ਫੈਕਟਰੀ ਬੰਦ, ਫੈਕਟਰੀ ਅੱਜ ਤੱਕ ਨਹੀਂ ਬੰਦ ਹੋਈ।
ਹੂੰ ਹੂੰ
ਭਗਵੰਤ ਮਾਨ ਸਾਹਿਬ, ਉਹੀ ਗੱਲਾਂ ਬਾਈ ਜੀ, ਅੱਜ ਸਾਡੇ ਪਿੰਡਾਂ ਦੇ ਵਿੱਚ ਅਸੀਂ ਸੰਤਾਪ ਹੰਢਾ ਰਹੇ ਹਾਂ, ਪਰ ਸਾਡੀ ਸਾਰ ਲੈਣ ਹਲੇ ਤੱਕ ਕੋਈ ਨਹੀਂ ਆਇਆ। ਮੁੱਖ ਮੰਤਰੀ ਸਾਹਿਬ ਇੱਕ ਚੀਜ਼ ਬਹੁਤ ਸੋਹਣੀ ਕਰਦੇ ਨੇ, ਬਹੁਤ ਸੋਹਣੀ ਕਰਦੇ ਨੇ, ਉਹ ਸਟੇਜ ਬਹੁਤ ਸੋਹਣੀ ਚਲਾਉਂਦੇ ਨੇ, ਬਹੁਤ ਵਧੀਆ ਉਹਨਾਂ ਨੂੰ ਸਟੇਜ, ਉਹ ਕਲਾਕਾਰ ਬੰਦੇ ਨੇ, ਕਲਾਕਾਰੀ ਕਰਦੇ ਰਹੇ ਨੇ, ਸਟੇਜ ਬਹੁਤ ਵਧੀਆ ਚਲਾਉਣੀ ਆਉਂਦੀ ਆ, ਪਰ ਉਹਨਾਂ ਨੂੰ ਸਟੇਟ ਨਹੀਂ ਚਲਾਉਣੀ ਆਉਂਦੀ।
ਹੂੰ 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 ਹੂੰ
ਲੋਕਾਂ ਨੇ ਸਟੇਜ ਤੋਂ ਲਾਹ ਕੇ ਸਟੇਜ ਸਟੇਟ ਤੇ ਚੜਾਇਆ ਉਹਨੂੰ, ਸਟੇਟ ਦੀ ਕੁਰਸੀ ਬਖਸ਼ੀ, ਪਰ ਹੁਣ ਸਤਾਈ ਦੇ ਵਿੱਚ ਲੋਕੀ ਸਟੇਟ ਤੋਂ ਲਾਹ ਕੇ ਫਿਰ ਇਹ ਸਟੇਜ ਤੇ ਚੜਨਗੇ, ਉੱਥੇ ਚੜਾਉਣਗੇ ਲੋਕ।
ਹੂੰ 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 ਹੂੰ
ਲੋਕ ਇੰਨੇ ਦੁਖੀ ਹੋ ਚੁੱਕੇ ਨੇ, ਇਹ ਕੁਰਸੀ ਦੇ ਕਾਬਿਲ ਨਹੀਂ ਹੈਗੇਗੇ। ਅੱਜ ਲੋਕ ਸਤਾਏ ਹੋਏ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ, ਆਹ ਜਿਹੜਾ ਆਹ ਗਰੀਬ ਪਰਿਵਾਰ, ਆਹ ਵੇਖ ਮੇਰਾ ਵੀਰ ਖੜਾ ਆਕਾਸ਼ ਉਰੇ ਆ, ਆਹ ਗਰੀਬ ਪਰਿਵਾਰ ਆ, ਬਾਰਾਂ ਕਿੱਲੇ ਸੀ ਇਹਦੇ, ਠੇਕੇ ਤੇ ਲਏ ਸੀ, ਕਿੱਲਾ ਇਹਦੀ ਆਪਦੀ ਪੈਲੀ ਆ, ਪਿਓ ਇਹਦਾ ਬਿਮਾਰ ਆ,
ਹੂੰ ਹੂੰ ਹੂੰ
ਇਹ ਮਿਹਨਤੀ ਹੈ ਮੁੰਡਾ, ਸਾਰੇ ਪਿੰਡ ਨੂੰ, ਸਾਰਾ ਪਿੰਡ ਇਹ ਮੁੰਡੇ ਦੀ ਅਗਵਾਈ ਭਰਦਾ, ਤੇ ਅੱਜ ਬਾਰਾਂ ਕਿੱਲੇ ਦੇ ਮੱਚ ਗਏ, ਤੇ ਦੱਸੋ ਇਹਦਾ ਮੁਆਵਜ਼ਾ ਕੌਣ ਭਰੂਗਾ, ਕੌਣ ਭਰੂਗਾ?
ਹੂੰ ਹੂੰ
ਇਹ ਮੁੰਡੇ ਦਾ ਅਸੀਂ ਇਹਨੂੰ ਹੌਸਲਾ ਦਿੱਤਾ, ਇਹਦਾ ਰੋ ਰੋ ਕੇ ਬੁਰਾ ਹਾਲ ਸੀ, ਇਹਦਾ ਪਰਿਵਾਰ ਦੇਖੋ। ਅਸੀਂ ਕਹਿੰਦੇ ਆ ਕੋਈ ਇਹਨਾਂ ਦੇ, ਸੱਚ ਮੈਂ ਇੱਕ ਗੱਲ ਹੋਰ ਮੈਨੂੰ ਯਾਦ ਆ ਗਈ, ਇਹਨਾਂ ਦੇ ਸੰਧਵਾਂ ਸਾਹਿਬ ਸੀ ਮੰਤਰੀ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ ਨੇ ਕਹਿੰਦੇ ਸੀ ਇਹ ਤਾਂ ਵਿਹਲੜ ਆ, ਇਹ ਤਾਂ ਵਿਹਲੜ ਆ।
ਹੂੰ ਹੂੰ
ਕੋਈ ਨਹੀਂ ਸਪੀਕਰ ਸਾਹਿਬ, ਸਤਾਈ ਵਿੱਚ ਦੱਸਾਂਗੇ, ਵਿਹਲੇ ਤੁਹਾਨੂੰ ਵੀ ਕਰਾਂਗੇ ਅਸੀਂ।
ਹੂੰ
ਆ ਜਦੋਂ ਤੁਸੀਂ ਆ ਸੱਤਾ ਤੋਂ ਪਹਿਲਾਂ ਤੁਸੀਂ ਵੀ ਆ ਵਿਹਲੜਾਂ ਦੇ ਨਾਲ ਤੁਰੇ ਫਿਰਦੇ ਹੁੰਦੇ ਸੀ ਪਿੰਡ ਪਿੰਡ, ਉਹ ਤੁਹਾਡੇ ਡਰਾਮੇ ਸੀ।
ਹੂੰ
ਆ ਵਿਹਲੜ ਤੁਹਾਨੂੰ ਵੀ ਅਸੀਂ ਵਿਹਲੇ ਕਰਾਂਗੇ। ਆ ਲੋਕ ਖੜੇ ਨੇ ਇੱਥੇ, ਦੋ ਨੌਜਵਾਨਾਂ ਦੀ ਮੌਤ ਹੋਈ ਆ, ਪ੍ਰਸ਼ਾਸਨ ਹਾਲੇ ਤੱਕ ਨਹੀਂ ਬੋੜਿਆ ਬਾਈ ਜੀ, ਨਹੀਂ ਬੋੜਿਆ ਜੀ।
ਕੋਈ ਵੀ ਨਹੀਂ ਬੋੜਿਆ ਭਾਈ। ਕਿੰਨਾ ਬਾਈ ਤੁਹਾਡਾ ਵਾਹਣ ਸੀ?
ਬਾਰਾਂ ਕਿੱਲੇ ਬਈ ਖੜ ਆਪਦਾ ਕਿੱਲਾ ਵੀ ਹੈ ਬਈ।
ਆਪ ਦਾ ਕਿੰਨਾ ਸੀ? ਕਿੱਲਾ ਆਪਦਾ ਸੀ।
ਹੂੰ ਹਾਂ, ਠੇਕੇ ਤੇ ਬਈ।
ਬਾਰਾਂ ਕਿੱਲੇ ਬਾਈ ਠੇਕੇ ਤੇ ਸੀ? ਤੇ ਬਾਈ ਬਾਰਾਂ ਕੁਛ ਬਚਿਆ? ਪੂਰੇ ਤੇਰਾਂ ਕਿੱਲਿਆਂ ਚੋਂ ਕੁਛ ਬਚਿਆ?
ਨਹੀਂ ਕੋਹ ਨਹੀਂ ਬਈ, ਵੱਢੀ ਜਾਂਦੇ ਸੀ ਕਣਕ ਯਾਰ।
ਅੱਛਾ।
ਇੱਕ ਭਰਿਆ ਸੀ ਉਹ ਘੁੱਪੂ ਜਿਹਾ, ਉਹ ਪਿਆ ਕਰਿਆ, ਉਹ ਟਰਾਲਾ ਵੀ ਵਿੱਚੇ ਸੀ, ਟਰਾਲਾ ਵੀ ਸੜ ਗਿਆ।
ਹਾਂ। ਅੱਛਾ, ਤੁਹਾਡਾ ਆਪਦਾ ਆਪਦਾ ਟਰਾਲਾ ਸੀ?
ਨਾ ਨਾ, ਮੇਰੇ ਨਾਲ ਦੇ ਮੁੰਡੇ ਦਾ ਹੀ, ਹਾਂ ਉਹ ਵਿੱਚ ਹੀ ਗਿਆ ਸੀ।
ਤੁਹਾਡੇ ਨਾਲ ਦਾ ਟਰਾਲਾ ਸੀ, ਉਹ ਵੀ ਵਿੱਚ ਹੀ ਗਿਆ। ਹੂੰ। ਤੇ ਬਾਈ ਇਹਦੇ ਸਿਰੋਂ ਹੀ ਆ ਕੋਈ ਜਾਂ ਹੋਰ ਵੀ ਹੈ ਕੋਈ?
ਨਾ ਨਾ, ਵਾਹੀ ਹੈ ਬਈ, ਖੇਤੀਬਾੜੀ ਬਈ।
ਕੱਲੀ ਖੇਤੀਬਾੜੀ ਦੇ ਸਿਰੋਂ ਸਿਰੋਂ ਹੀ ਚੱਲਦਾ।
ਹੂੰ ਹਾਂ,
ਕੀ ਰੇਟ ਨੂੰ ਠੇਕੇ ਤੇ ਸੀ ਬਾਈ ਵਾਹਣ ਤੁਹਾਡੇ ਕੋਲੇ?
ਅਠਾਹਠ ਹਜ਼ਾਰ ਨੂੰ ਸੀ ਬਈ।
ਅਠਾਹਠ ਹਜ਼ਾਰ ਨੂੰ ਵਾਹਣ ਠੇਕੇ ਤੇ ਸੀ।
ਹੂੰ
ਤੇ ਫਿਰ ਤਾਂ ਉਹ ਵੀ ਸਾਰਾ ਸਿਰ ਹੀ ਪੈ ਗਿਆ ਹੁਣ,
ਉਹ ਵੀ ਸਾਰੀ ਪਿਆ ਬਈ ਸਾਰਾ ਕੁਛ।
ਸਾਰੇ ਦਾ ਸਾਰਾ।
ਹੂੰ
ਫਿਰ ਬਾਈ ਹੁਣ ਅੱਗੇ ਦਾ?
ਅੱਗੇ ਤਾਂ ਹੁਣ ਐਂ ਹੀ ਆ ਬਈ, ਪਿੰਡ ਵਾਲੇ ਮਦਦ ਕਰਦੇ ਪਏ ਆ ਜਾਂ ਬਈ ਹੋਰ ਕਿਵੇਂ ਆ।
ਹਾਂ।
ਰੋਣ ਬਈ ਉੱਦਣ ਦਾ ਸਾਡੇ ਨਾਲ ਲੱਗਾ ਪਿਆ ਵਾ।
ਹੂੰ।
ਇਹਨੇ ਬ- ਬਹੁਤ ਮਦਦ ਕੀਤੀ ਸਾਡੇ ਸਾਰੇ ਪਿੰਡ ਦੇ।
ਤੇ ਪ੍ਰਸ਼ਾ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਰਕਾਰ ਦਾ ਨੁਮਾਇੰਦਾ ਘਰੇ ਆ ਕੇ ਮਦਦ ਹੁਣ ਤੱਕ ਕੀਤੀ ਹੋਵੇ, ਕੋਈ ਆਇਆ ਹੋਵੇ? ਕੋਈ ਨਹੀਂ ਆਇਆ?
ਨਹੀਂ, ਘਰੇ ਤਾਂ ਨਹੀਂ ਆਏ ਯਾਰ, ਸਾਡੇ ਪਿੰਡ ਆਏ ਸੀਗੇ, ਪਰਸੋਂ ਆਏ ਸੀ।
ਹਾਂ। ਕੋਈ ਮਦਦ ਮਦਦ ਉਹਨਾਂ ਵੱਲੋਂ ਪਹੁੰਚੀ ਹੋਵੇ?
ਨਹੀਂ ਨਹੀਂ, ਕੋਈ ਨਹੀਂ ਉਹਨਾਂ ਦਾ ਹਜੇ ਤਾਂ।
ਕੁਛ ਕੁਛ ਵੀ ਨਹੀਂ ਆਇਆ।
ਹਾਂ।
ਹੂੰ। ਬਾਪੂ ਜੀ ਇੱਥੇ ਹੀ ਸੀ ਉਦੋਂ ਤੁਸੀਂ ਵੀ?
ਮੈਂ ਜੀ ਆਹ ਜ਼ਮੀਨ ਸੀ ਮੇਰੀ, ਮੈਂ ਵੀ ਆਇਆ ਸੀਗਾ, ਮੈਂ ਅੱਗ ਲੱਗੀ ਦੇਖਦਾ ਅਤੇ ਉਦੋਂ ਧੂੰਆਂ ਜਿਹੜਾ ਘਟ ਗਿਆ ਸੀਗਾ ਤੇ ਉਹ ਬੰਦਾ ਉੱਤੇ ਪਿਆ ਸੀਗਾ, ਵਿਲਕਦਾ ਪਿਆ ਸੀ।
ਹਾਂ। ਅੱਛਾ, ਮੋਟਰਸਾਈਕਲ ਮੋਟਰਸਾਈਕਲ ਵਾਲਾ ਸੀ?
ਉਹਨੂੰ ਮੋਟਰਸਾਈਕਲ ਦਾ ਸੀਗਾ।
ਕਿੱਥੇ ਸੀਗਾ ਉਹ?
ਉਹ ਆਹ ਦਿਨ ਕੋਠੀ ਰੁੜਦਾ ਰੜਦਾ ਉਧਰ ਚਲਾ ਗਿਆ ਪਾਸੇ, ਦੂਜੇ ਪਾਸੇ।
ਅੱਛਾ।
ਤੇ ਫਿਰ ਉਹਨੂੰ ਮੋਟਰਸਾਈਕਲ ਲੈ ਗਿਆ ਪਿੰਡ, ਫਿਰ ਪਿੰਡ ਜਾ ਕੇ ਉਹਦੇ ਪਾਣੀ ਪੂਣੀ ਪਾਇਆ, ਫਿਰ ਉੱਥੋਂ ਗੱਡੀ ਤੇ ਫਿਰ ਹਸਪੀਟਲ ਪਹੁੰਚਾਇਆ ਉਹਨੂੰ।
ਹੂੰ। ਉਹਦੀ ਵੀ ਮੈਨੂੰ ਲੱਗਦਾ ਸ਼ਾਇਦ ਡੈਥ ਹੋ ਗਈ।
ਹਾਂ, ਡੈਥ ਹੋ ਗਈ।
ਉਹਦੀ ਵੀ ਇਕੱਲੇ ਦੱਸਦੇ ਡੈਥ ਹੋ ਗਈ ਕਹਿੰਦੇ।
ਡੈਥ ਹੋ ਗਈ।
ਹਾਂ,
ਕਿੰਨੇ ਝੁਲਸੇ ਸੀ ਉਦੋਂ ਇਹ?
ਤਕਰੀਬਨ ਤਾਂ ਅੱਸੀ ਪਰਸੈਂਟ ਤੋਂ ਉੱਤੇ ਹੀ ਸੀਗੇ।
ਅੱਸੀ ਪਰਸੈਂਟ। ਨਹੀਂ, ਕਿ ਲੋਕ ਕਿੰਨੇ ਝੁਲਸੇ ਸੀ ਜਿਹੜੇ ਇੱਥੇ ਲੰਘਣ ਲੰਘਣ ਵਾਲੇ?
ਹੂੰ ਲੰਘਣ ਵਾਲੇ ਤਾਂ ਇਹੀ ਹੀ ਦੋਵੇਂ ਇੱਥੇ ਤਾਂ ਫਿਲਹਾਲ ਤਾਂ ਮੈਂ ਵੇਖੇ।
ਹਾਂ, ਬੁਝਾਉਣ ਵਾਲੇ ਕੋ- ਕੋਈ ਉਸ ਵੇਲੇ ਬੁਝਾਉਣ ਦੀ ਕੋਈ?
ਨਹੀਂ, ਬੁਝਾਉਣ ਵਾਲੇ ਤਾਂ ਕੋਈ ਨਹੀਂ, ਸਾਰੇ ਅੱਗ ਹੀ ਅੱਗ ਸੀਗੀ, ਉਹ ਤਾਂ ਕੋਈ ਨਹੀਂ ਸੀਗਾ,
ਸੋਢੀ ਵਾਲੇ ਪਿੰਡ ਦਾ ਸੀ।
ਥਾਂ ਹੀ ਹੈ ਨਹੀਂ ਸੀ ਕੋਈ।
ਕਿਵੇਂ ਬਾਈ?
ਦੋ ਚਾਰ ਬੰਦੇ ਸੀ ਆਹੀ ਉਧਰ।
ਅੱਗ ਇੰਨੀ ਜ਼ਿਆਦਾ ਸੀ ਨਾ ਜੀ, ਰਾਹ ਦੇ ਉੱਤੇ ਕੋਈ ਥਾਂ ਹੀ ਹੈ ਨਹੀਂ ਸੀ ਖੜਨ ਵਾਸਤੇ, ਵੀ ਅੱਗ ਬੁਝਾਉਣ ਵਾਸਤੇ ਸਾਡੇ ਕੋਲੇ ਪਹੁੰਚਣਾ ਸਾਡੇ ਲਈ ਤਾਂ ਨਾਮੁਮਕਿਨ ਹੀ ਸੀਗਾ, ਵੀ ਅੱਗ ਬਹੁਤ ਜ਼ਿਆਦਾ ਸੀਗੀ।
ਹਾਂ।
ਸਾਡੇ ਪਿੰਡ ਨੂੰ ਨਾ ਜੀ ਕੋਈ ਪੰਜ ਸੱਤ ਰਾਹ ਜਾਂਦੇ ਨੇ ਆਲੇ ਦੁਆਲੇ ਪਿੰਡਾਂ ਨੂੰ, ਵੀ ਸਾਰੇ ਪਾਸੇ ਅੱਗ ਹੀ ਸੀ ਰਾਹਾਂ 'ਤੇ।
ਹੂੰ। ਅੱਛਾ।
ਤੁਸੀਂ ਮਾੜਾ ਜਿਹਾ ਕੈਮਰਾ ਘੁਮਾ ਕੇ ਵੇਖ ਲਓ, ਤੁਹਾਨੂੰ ਲੱਗੂਗਾ ਪਤਾ ਵੀ ਕਿੰਨੀ ਕੁ ਵੀ ਅੱਗ ਹੋ ਸਕਦੀ ਪਿੰਡ ਦੇ ਵਿੱਚ। ਬਹੁਤ ਜ਼ਿਆਦਾ ਬੁਰਾ ਹਾਲ ਸੀਗਾ, ਵੀ ਸਾਨੂੰ ਤਾਂ ਇਹ ਸੀ ਵੀ ਘਰਾਂ ਦੇ ਵਿੱਚ ਨਾ ਅੱਗ ਚਲੀ ਜਾਵੇ, ਵੀ ਸਾਡਾ ਪਿੰਡ ਹੀ ਨਾ ਮੱਚ ਜਾਵੇ ਕਿਤੇ ਜੀ।
ਹਾਂ। ਹੂੰ। ਇਹ ਇੰਨੀ ਅੱਗ ਸੀ?
ਇੰਨੀ ਅੱਗ ਸੀ। ਅੱਗ ਇੱਥੋਂ ਹੀ ਸ਼ੁਰੂ ਹੋਈ ਸੀ ਜੀ, ਆਹ ਪਿੰਡ ਹੈਗਾ ਸਾਧੂ ਵਾਲਾ ਤੇ ਨਾਲ ਧੰਨਾ, ਉੱਥੇ ਹੱਦ ਹੈਗੀ ਆ, ਉੱਥੋਂ ਸ਼ੁਰੂ ਹੋਈ ਸੀ।
ਹਾਂ।
ਅਸੀਂ ਉੱਥੋਂ ਕਾਬੂ ਪਾਉਣ ਲੱਗੇ ਵੀ ਉਹਦੇ 'ਤੇ ਅੱਗ 'ਤੇ, ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਚਲੋ ਆ ਗਈ ਸੀ ਦਸਾਂ ਕੁ ਮਿੰਟਾਂ ਤੱਕ, ਪਰ ਹਵਾ ਤੇਜ਼ ਹੋਣ ਕਰਕੇ ਨਾ ਜੀ ਨਾੜ ਨੂੜ ਸਾਰਾ ਸੀਗਾ ਇੱਥੇ, ਤੂੜੀ ਬਣਾਉਣ ਵਾਲੀ ਪਈ ਸੀਗੀ।
ਹੂੰ। ਹੂੰ।
ਅੱਗ ਵੱਧਦੀ ਵੱਧਦੀ ਵੀ ਕੰਟਰੋਲ ਤੋਂ ਬਾਹਰ ਹੀ ਹੋ ਗਈ, ਵੀ ਉਹਦੇ ਨੇੜੇ ਖੜ੍ਹਨਾ ਵੀ ਮੁਸ਼ਕਲ ਹੋ ਗਿਆ, ਵੀ ਅੱਗ ਦਾ ਸੇਕ ਹੀ ਇੰਨਾ ਸੀਗਾ ਵੀ ਦੋ ਦੋ ਕਿੱਲੇ ਲਾਮ ਤੋਂ ਸੇਕ ਪੈਂਦਾ ਸੀਗਾ।
ਹੂੰ। ਫਾਇਰ ਬ੍ਰਿਗੇਡ ਵਾਲੀ ਇੱਕ ਅੱਧੀ ਸੀ ਜਾਂ ਹੋਰ ਵੱਧ ਆਈਆਂ ਸੀ ਗੱਡੀਆਂ?
ਇੱਕ ਹੀ ਗੱਡੀ ਆਈ ਸੀਗੀ ਜੀ, ਉਹਨਾਂ ਦੇ ਵੀ ਕਹਿੰਦੇ ਉਹ ਸਾਡੀ ਟੈਂਕੀ 'ਚ ਪਾਣੀ ਹੈ ਨਹੀਂ ਇੱਕ, ਹਾਂਜੀ ਖਾਲੀ ਹੋਈ ਸੀਗੀ, ਪਤਾ ਨਹੀਂ ਵਿਚਾਰੇ, ਪਤਾ ਨਹੀਂ ਸਾਨੂੰ ਉਹਨਾਂ ਨੂੰ।
ਹਾਂ। ਅੱਛਾ, ਕੱਲੀ ਫਾਇਰ ਬ੍ਰਿਗੇਡ ਫਿਰ ਕੱਲੀ ਤਾਂ ਅੱਗ ਨਹੀਂ ਬੁਝਾਉਂਦੀ ਹੋਈ।
ਇਕੱਲੀ ਫਾਇਰ ਬ੍ਰਿਗੇਡ ਹੀ ਸੀ ਜੀ ਬਸ, ਉਹਨਾਂ ਕੋਲੇ ਕੋਈ ਪਾਣੀ ਨਹੀਂ ਸੀਗਾ, ਕੋਈ ਪੁਖਤਾ ਪ੍ਰਬੰਧ ਨਹੀਂ ਸੀਗਾ ਚੀਜ਼ਾਂ ਦਾ, ਤੇ ਬੁਝੀ ਨਹੀਂ ਜੀ ਅੱਗ ਤਾਂ ਸਾਡੇ ਤੋਂ ਬੁਝੀ ਨਹੀਂ।
ਹਾਂ, ਫਿਰ ਬੁਝਾਈ ਪਿੰਡ ਵਾਲਿਆਂ ਨੇ? ਬੁਝੀ ਨਹੀਂ।
ਅਸੀਂ ਬਹੁਤ ਵਾਹ ਲਾਈ, ਸਾਡੇ ਪਿੰਡ ਦੇ ਟਰੈਕਟਰ ਕੋਈ ਦਸ ਪੰਦਰਾਂ ਟਰੈਕਟਰ ਸੀਗੇ, ਕਿਸੇ ਨੇ ਤਵੀਆਂ ਪਾਈਆਂ, ਹਲ ਪਾਈਆਂ, ਵੀ ਅਸੀਂ ਵਾਹਣ ਬਹੁਤ ਪੱਟੇ, ਪਰ ਅੱਗ ਸਾਡੇ ਵੱਸੋਂ ਹੀ ਬਾਹਰ ਹੋ ਗਈ ਸੀ।
ਹਾਂ।
ਹਵਾ ਦੇ ਨਾਲ ਉੱਡ ਉੱਡ ਕੇ ਅੱਗ ਅੱਗੇ ਜਾਈ ਜਾਂਦੀ ਸੀ, ਫਲੂਏ ਚਲੇ ਜਾਂਦੇ ਸੀ, ਅੱਗ ਉੱਥੇ ਲੱਗ ਜਾਂਦੀ ਸੀਗੀ, ਗਾਂਹ ਦੀ ਗਾਂਹ ਤੁਰੀ ਗਈ।
ਹੂੰ। ਹੂੰ।
ਵੀ ਇੱਥੋਂ ਲਾ ਲਓ ਹਿਸਾਬ ਵੀ ਦਸ ਕਿਲੋਮੀਟਰ 'ਤੇ ਜਾ ਕੇ ਪਿੰਡ ਮਈਆਂ ਵਾਲਾ, ਉੱਥੇ ਤੱਕ ਅੱਗ ਚਲੀ ਗਈ।
ਹੂੰ।
ਵੀ ਅਸੀਂ ਪਿੰਡ ਵਾਲੇ ਮਗਰ ਮਗਰ ਅਸੀਂ ਬੁਝਾਉਂਦੇ ਵੀ ਗਏ, ਪਰ ਨਹੀਂ ਸਾਡੇ ਵੱਸੋਂ ਬਾਹਰ ਨਹੀਂ, ਉਹ ਸਾਰਾ ਕੁਝ ਸਾੜ ਕੇ ਹੀ ਅੱਗ ਬੁਝੀ।
ਓਕੇ। ਹੂੰ।
ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸੀ ਜੀ, ਕਿਸੇ 'ਚ ਪਾਣੀ ਹੈ ਨਹੀਂ, ਕਿਸੇ ਦੀਆਂ ਨਿਊਜ਼ਲਾਂ ਖਰਾਬ ਆ, ਉਹ ਇੱਕ ਦੋ ਤਾਂ ਕਹਿੰਦੇ ਸਾਡੀ ਗੱਡੀ ਪੈਂਚਰ ਖੜੀ ਹੈ ਜੀ।
ਹੂੰ। ਅੱਛਾ। ਅੱਛਾ।
ਸਟਾਫ ਵੀ ਅਨਟ੍ਰੇਨਡ, ਇੱਕ ਤਾਂ ਨਿਊਜ਼ਲ ਛੱਡ ਕੇ ਹੀ ਭੱਜ ਗਿਆ ਵੀ ਅੱਗ ਇੰਨੀ ਜ਼ਿਆਦਾ ਸੀ, ਉਹ ਡਰ ਹੀ ਗਿਆ। ਉਹ ਤਾਂ ਉਹ ਵਿੱਚ ਦੋ ਮੁੰਡੇ ਹੋਰ ਸੀਗੇ ਪਿੰਡ ਦੇ, ਉਹਨਾਂ ਨੇ ਫੜ ਫੁੜ ਕੇ ਹੌਸਲੇ ਨਾਲ ਨੋਜ਼ਲ ਆਪ ਦੇ ਉੱਤੇ ਪਾਣੀ ਪੂਣੀ ਪਾਇਆ, ਕੁਛ ਅੱਗ ਬੁਝਾਈ, ਉਹ ਵਿੱਚੋਂ ਨਿਕਲ ਕੇ ਆਏ, ਅੱਗੋਂ ਨਿਊਜ਼ਲ ਸੁੱਟ ਕੇ ਭੱਜ ਗਏ ਸੀ।
ਹੂੰ।
ਹਾਂਜੀ, ਪ੍ਰਸ਼ਾਸਨ ਬਸ ਜੀ ਹੁਣ ਪ੍ਰਸ਼ਾਸਨ ਬਾਹਲਾ ਹੀ ਵੇਸਲਾ ਹੋਇਆ ਪਿਆ ਜੀ ਇਹ ਚੀਜ਼।
ਓਕੇ, ਇਹ ਇਹ ਹਾਲ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ। ਉਦੋਂ ਬਾਅਦ ਕੋਈ ਕੋਈ ਗਰਦੌਰੀ ਗੁਰਦੂਰੀ ਕਰਨ ਕੋਈ ਪਹੁੰਚਿਆ ਹੋਵੇ ਤੁਹਾਡੇ ਪਿੰਡ ਦਾ?
ਨਾ ਜੀ ਨਾ, ਕੋਈ ਐਵੇਂ ਕਹੀਏ ਕੋਈ ਨਹੀਂ ਗਰਦੌਰੀ ਗੁਰਦੂਰੀ ਹੋਈ ਸਾਡੇ ਬਸ ਵੀ ਕੋਈ ਜੇ ਕੋਈ ਆਇਆ ਤਾਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਗਏ ਆ ਬਸ ਜੀ।
ਅੱਛਾ।
ਅੱਜ ਵੀ ਅਸੀਂ ਆ ਹੁਣ ਵੀ ਤੁਹਾਡੇ ਸਾਹਮਣੇ ਅੱਗੇ ਅੱਗੇ ਸਾਡੇ ਪਿੰਡ ਫੇਰ ਅੱਗ ਲੱਗੀ ਸੀਗੀ, ਅਸੀਂ ਆ ਉੱਥੋਂ ਹੀ ਆਏ ਸਾਰੇ, ਆ ਦੇਖੋ ਸਾਡੇ ਹਾਲ ਵੇਖੋ ਜੀ, ਹੁਣੇ ਉੱਥੋਂ ਹੀ ਆਏ, ਅੱਗ ਬੁਝਾਉਂਦੇ ਹੀ ਆਏ ਆ।
ਹੂੰ। ਅੱਛਾ। ਹਾਂ। ਹਾਂ।
ਵੀ ਚਲੋ ਵੀ ਸਾਨੂੰ ਪਹਿਲਾਂ ਝਟਕਾ ਵੱਜਿਆ ਸੀ, ਅਸੀਂ ਸਾਰੇ ਮਿੰਟੋ ਮਿੰਟ ਇਕੱਠੇ ਹੋ ਕੇ ਫੋਨਾਂ ਫੋਨਾਂ 'ਤੇ ਆਵਾਜ਼ਾਂ ਦਵਾਤੀਆਂ ਵੀ ਸਾਡੇ ਪਹਿਲੇ ਟੈਂਕੀਆਂ ਭਰ ਕੇ ਰੱਖੀਆਂ ਪਈਆਂ ਸੀਗੀਆਂ, ਇਸ ਚੀਜ਼ ਤੋਂ ਅਲਰਟ ਹੀ ਰਹੇ ਅਸੀਂ ਵੀ ਆਪ ਦੀ ਤਿਆਰੀ ਆਪ ਹੀ ਰੱਖੀਏ, ਵੀ ਅੱਗ ਉੱਗ ਬੁਝਾਉਣ ਵਾਸਤੇ, ਤੇ ਅਸੀਂ ਹੁਣੇ ਉੱਥੋਂ ਹੀ ਆਏ ਆ।
ਹੂੰ। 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 ਆਪ ਹੀ ਰੱਖ। ਹਾਂ। ਹਾਂ ਹੂੰ
ਤੇ ਅਸੀਂ ਜਦੋਂ ਅੱਗ ਬੁਝਾਤੀ ਆ, ਉਦੋਂ ਬਾਅਦ ਫਾਇਰ ਬ੍ਰਿਗੇਡ ਆਈ ਆ, ਬੁਝਾਉਣ ਤੋਂ ਬਾਅਦ ਆਈ ਹੈ ਜੀ ਫਾਇਰ ਬ੍ਰਿਗੇਡ ਉੱਥੇ।
ਜਦੋਂ ਬੁਝਾਉਣ ਤੋਂ ਬਾਅਦ ਆ ਗਏ।
ਉਹ ਵੀ ਪਾਣੀ ਮੈਨੂੰ ਲੱਗਦਾ ਉਹਨਾਂ ਕੋਲ ਥੋੜਾ ਹੀ ਲੱਗਦਾ ਸੀ, ਉਹ ਵੀ ਅੱਜ ਪਾਣੀ ਥੋੜਾ ਹੀ ਲੱਗਦਾ ਸੀ ਉਹਨਾਂ ਕੋਲੇ, ਜਿਹੜਾ ਪ੍ਰੈਸ਼ਰ ਸੀ ਉਹਨਾਂ ਦਾ।
ਹਾਂਜੀ। ਅੱਛਾ, ਫਾਇਰ ਬ੍ਰਿਗੇਡ ਕੋਲ।
ਹਾਂ, ਪ੍ਰੈਸ਼ਰ ਸੀ ਇੰਨਾ, ਬਸ ਇੰਨੀ ਕੁ ਵਾੜ ਜਾਂਦਾ ਸੀਗਾ।
ਹਾਂ
ਉਦੋਂ ਬਾਅਦ ਦਾ ਸਾਡਾ ਇਹ ਭਰ ਕੇ ਖੜਾਇਆ ਸੀਗਾ, ਇਹਦਾ ਜ਼ਿਆਦਾ ਸੀਗਾ, ਇਹਦੇ ਨਾਲ ਕਾਬੂ ਪਾ ਲਿਆ ਸੀਗਾ।
ਹਾਂ
ਚਲੋ ਥੋੜੀ ਸੀ ਅੱਗ ਤੇ ਬੰਦੇ ਬਹੁਤ ਹੋ ਗਏ, ਕਿਉਂਕਿ ਆਹ ਪਾਲੇ ਪਰ ਆਇਆ ਵੀ ਉਹ ਜਿਹੜਾ ਇੰਨਾ ਸੜ ਗਿਆ ਤੇ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਵੀ ਆਪਾਂ ਕੀ ਕਰਨਾ, ਫਿਰ ਪਹਿਲੇ ਭਰ ਕੇ ਖੜਾਏ ਸੀਗੇ ਆਹ ਤੇ।
ਮਤਲਬ ਆਪ ਹੀ ਆਪ ਹੀ ਕਾਬੂ। ਹੂੰ ਕਿੰਨੀ ਕਿੰਨੀ ਤੁਹਾਡੇ ਪਿੰਡ ਦੀ ਕਿੰਨੀ ਏਕੜ, ਕੁਝ ਪਤਾ ਕਿੰਨੀ ਏਕੜ?
ਸਾਡੇ ਏਕੜ ਦਾ ਪੱਚੀ ਸੌ ਰਕਬਾ।
ਕੱਲੇ ਤੁਹਾਡੇ ਪਿੰਡ ਦਾ
ਹਾਂ, ਸਾਡੇ ਪਿੰਡ ਦਾ, ਤੇ ਮੇਰੇ ਹਿਸਾਬ ਨਾਲ ਚਾਰ ਸੌ ਕਿੱਲਾ ਬਚਿਆ, ਇੱਕੀ ਸੌ ਕਿੱਲਾ ਸਾਡੇ ਪਿੰਡ ਦਾ ਮੱਚਿਆ ਹੋਊ।
ਇੱਕੀ ਸੌ ਕਿੱਲਾ ਤੁਹਾਡੇ ਪਿੰਡ।
ਹਾਂ, ਆਹ ਸੜਕ ਤੋਂ ਆਹ ਇੰਨੀ ਰਹਿ ਗਈ ਬਸ ਨਹਿਰ ਦੇ ਨਾਲ, ਬਾਕੀ ਸਾਰੇ ਖਤਮ ਕਰ ਗਿਆ ਸਾਡੇ
ਉਹ ਬਸ ਨਹਿਰ ਦੇ ਨਾਲ ਨਾਲ ਹੋ ਗਏ, ਬਾਕੀ ਸਾਰੇ ਖਤਮ।
ਹੂੰ ਚਾਰੇ ਪਾਸੇ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਗਰਦੌਰੀ ਕਰਨ ਦੇ ਲਈ, ਕਿਉਂਕਿ ਲੋਕਾਂ ਦਾ ਵਾਹਣ ਵਾਹ ਵੀ ਦਿੱਤੇ ਦੇ ਵਿੱਚ ਵਾਹੀ ਜਾਂਦੇ।
ਸਾਰੇ ਪਾਸੇ ਅੱਗ। ਹਾਂ, ਸਾਡੇ ਸਾਡੇ ਪਟਵਾਰੀ ਹੈ ਨਹੀਂ, ਆਰਜੀ ਪਟਵਾਰੀ ਲੱਗਾ, ਗਰਦੌਰੀ ਕੌਣ ਕਰੂ ਸਾਡੇ?
ਹਾਂਜੀ। ਅੱਛਾ, ਫਿਰ ਤਾਂ ਤੁਹਾਡੇ ਪੈਸਾ ਵੀ ਮਿਲਣਾ ਦੂਰ ਦੀ ਗੱਲ ਆ, ਮੁਆਵਜ਼ਾ ਜਿਹੜਾ ਸਰਕਾਰ ਕਹਿੰਦੀ ਆ।
ਹਾਂ, ਸਾਡੇ ਤਾਂ ਕੱਚਾ ਪਟਵਾਰੀ ਲੱਗਾ ਵਾ।
ਓਕੇ, ਉਹ ਕੱਚਾ ਵੀ ਨਹੀਂ ਆਇਆ
ਉਹ ਆਇਆ, ਉਹਨੂੰ ਵਿਚਾਰੇ ਨੂੰ ਹੁਣ ਮੈਪ ਦਾ ਕੀ ਪਤਾ ਜੀ, ਕਿਹੜਾ ਅਸਲੀ ਪਟਵਾਰੀ ਉਹਨੂੰ ਪਤਾ ਨਾ ਰਕਬਾ ਕੀ ਆ।
ਕੀ? ਹਾਂ,
ਹੁਣ ਕਿਹੜਾ ਮੇਰੇ ਵਰਗਾ ਸੱਤ ਹਜ਼ਾਰ ਤੇ ਲੱਗਾ, ਉਹਨੂੰ ਉਹਦਾ ਮੈਪ ਨਹੀਂ ਖੋਣ ਨੂੰ ਪੁੱਛੋਗਾ ਰਾਹ ਕਿੱਥੋਂ ਦੀ ਹੈ ਇੱਥੇ।
ਕੁਝ ਵੀ ਨਹੀਂ ਪਤਾ।
ਹਾਂ, ਸੇਮ ਵਾਲੇ ਨੂੰ ਤਾਂ ਨਹਿਰ ਕਹਿੰਦੇ ਇੱਥੇ।
ਹੂੰ
ਐ ਨੇ ਜੀ। ਬਾਕੀ ਜਿਹੜੀ ਉਹ ਜਦੋਂ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਸੀ, ਜਿਹੜੇ ਉਹ ਸੈਟਲਾਈਟ ਆ ਉਹ ਗਰਮੀ ਕਰਕੇ ਉਹਨਾਂ ਨੇ ਸਾਂਭ ਕੇ ਰੱਖਤੇ ਵੀ ਕਿਤੇ ਖਰਾਬ ਨਾ ਹੋ ਜਾਣ।
ਹਾਂ ਹਾਂ,
ਜਦੋਂ ਉਹ ਕੱਢਣਗੇ ਉਦੋਂ ਬਾਅਦ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਧੂੰਆਂ ਧਾਵਾਂ ਇੱਥੇ ਸੀਗਾ, ਉਦੋਂ ਬਾਅਦ ਹੀ ਉਹ ਕੁਛ ਕਰੂਗੀ ਸਰਕਾਰ।
ਕਿਉਂਕਿ ਉਹ ਤਾਂ ਅੱਗ।
ਅੱਗੇ ਤਾਂ ਉਹ ਤੁਹਾਨੂੰ ਪਤਾ ਹੀ ਹੈ ਜੀ ਵੀ ਧੂੰਆਂ ਉੱਠਦਾ ਨਹੀਂ ਸੀਗਾ ਤੇ ਸਾਰਾ ਸਟਾਫ ਇਹਨਾਂ ਦੇ ਸਾਰੀ ਟੀਮ ਇੱਥੇ ਖੜੀ ਹੁੰਦੀ ਸੀ ਪਰਚੇ ਕੱਟਣ ਲਈ ਵੀ ਹਾਂ ਵੀ ਤੁਸੀਂ ਕਰਤਾ ਲਾਲ ਲਕੀਰ 'ਚ ਪਾ ਦਿਆਂਗੇ, ਸਾਡੇ ਸੈਟਲਾਈਟ ਤੋਂ ਆ ਗਿਆ, ਵੀ ਤੁਸੀਂ ਅੱਗ ਨਾ ਲਾਓ, ਆਹ ਨਾ ਕਰੋ।
ਹਾਂ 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 ਹਾਂ
ਹੁਣ ਨਹੀਂ ਦਿਸਿਆ ਸਰਕਾਰ ਨੂੰ ਜੀ।
ਹਾਂ, ਨਾਲੇ ਕੋਈ ਥੋੜਾ ਮੋਟਾ ਨਹੀਂ, ਤਿੰਨ ਹਜ਼ਾਰ।
ਇਹ ਇੱਕ ਇੱਕ ਪਿੰਡ ਦਾ ਇੱਕੀ ਸੌ ਕਿੱਲਾ ਦਾ ਨਾੜ ਸੜ ਗਿਆ ਜੀ, ਤੀਹ ਪੈਂਤੀ ਕਿੱਲੇ ਕਣਕ ਸੜ ਗਈ ਤੇ ਧੂੰਆਂ ਹੁਣ ਨਹੀਂ ਦਿੱਲੀ ਪਹੁੰਚਿਆ, ਕਿਸੇ ਸੈਟਲਾਈਟ ਕੋਲੇ ਪਹੁੰਚਿਆ ਹੀ ਨਹੀਂ ਗਾ ਧੂੰਆਂ।
ਹੂੰ ਹੂੰ
ਇਹ ਦੱਸੋ ਜੀ ਹੁਣ ਵੀ ਇਹ ਸਰਕਾਰਾਂ ਦੀ ਨਲਾਇਕੀ ਕਹਿ ਸਕਦੇ ਆ। ਉਦੋਂ ਤਾਂ ਭਗਵੰਤ ਮਾਨ ਜੀ ਕਹਿੰਦੇ ਸੀਗੇ ਮੁਰਗੀਆਂ ਦੇ ਪੈਸੇ ਲਓ, ਗਰਦੌਰੀਆਂ ਬਾਅਦ ਚੋਂ ਹੋਣਗੀਆਂ, ਪਹਿਲਾਂ ਮੁਆਵਜ਼ੇ ਦਿੱਤੇ ਜਾਣਗੇ।
ਹੂੰ ਹੂੰ ਹੂੰ
ਹੁਣ ਤਾਂ ਕੋਈ ਮੁਆਵਜ਼ਾ ਵੀ ਨਹੀਂ ਦਿੱਤਾ, ਨਾ ਕੋਈ ਗਰਦੌਰੀ ਹੋਈ ਹੈ ਜੀ।
ਹੂੰ
ਬਈ ਉਹ ਘਰ ਨੂੰ ਅੱਗ ਲੱਗੀ ਸਾਹਮਣੇ ਤੇ ਦੋ ਦਿਨ ਢੁਹੀ ਗਈ।
ਹਾਂ। ਅੱਛਾ।
ਰਾਤ ਨੂੰ ਅਸੀਂ ਫੋਨ ਲਾਇਆ ਬਿਜਲੀ ਬੋਰਡ ਵਾਲਿਆਂ ਨੂੰ ਬਈ ਸਾਨੂੰ ਤਾਰ ਦੇ ਦਿਓ, ਪਾਣੀ ਪਾਉਣਾ, ਤਾਰ ਵੀ ਨਹੀਂ ਦਿੱਤੀ।
ਹਾਂ, ਤਾਰ ਵੀ ਨਹੀਂ ਦਿੱਤੀ।
ਹਾਂ, ਉਹਨੇ ਆਪਦੇ ਮੁੰਡੇ ਨੇ ਘਰੋਂ ਲਿਆ ਕੇ ਪੈਸੇ ਲਾ ਕੇ ਤਾਰ ਲਾਈ। ਅਗਲੇ ਦਿਨ ਉਹਨੇ ਫੇਰ ਫੋਨ ਲਾਇਆ, ਕਹਿੰਦਾ ਮੈਂ ਵੀਹ ਫੁੱਟ ਤਾਰ ਦੇ ਸਕਦਾ ਬਸ।
ਹੂੰ ਹੂੰ
ਜੇ ਉੱਦਣ ਮੋਟਰ ਵਾਲੀ ਲਾਈਟ ਛੱਡ ਦਿੰਦੇ ਨਾ, ਸਾਡਾ ਨੁਕਸਾਨ ਨਹੀਂ ਹੋਣਾ ਸੀ ਇੰਨਾ, ਫਿਰ ਅਸੀਂ ਬੁਝਾ ਦੇਣੀ ਸੀ।
ਹਾਂ, ਪਾਣੀ ਪਾਣੀ ਦਾ ਸਾਧਨ ਹੀ ਹੈ ਨਹੀਂ ਸੀ।
ਕਿਉਂਕਿ ਹਾਂ, ਪਾਣੀ ਦਾ ਕੋਈ ਸਾਧਨ ਨਹੀਂ ਸੀ, ਤਾਂ ਕਰਕੇ ਇੰਨਾ ਨੁਕਸਾਨ ਹੋਇਆ। ਜੇ ਸਾਡੀ ਮੰਨ ਲੈਂਦੇ, ਬਹੁਤ ਫੋਨ ਲਾਏ, ਐਸ ਡੀ ਐਮ ਸਾਹਿਬ ਨੇ ਕਹਿਤਾ ਸੀ ਛੱਡ ਦਿਓ, ਜਈ ਕਹਿੰਦਾ ਬਾਅਦ 'ਚੋਂ ਜਈ ਮੰਨੇ ਨਹੀਂ, ਕਹਿੰਦਾ ਮੈਂ ਸਾਈਨ, ਕਹਿੰਦਾ ਮੈਂ ਹੈ ਹੀ ਨਹੀਂ ਇੱਥੇ ਮੈਂ ਤਾਂ।
ਹਾਂ। ਅੱਛਾ।
ਐਸ ਡੀ ਓ ਸਾਹਿਬ ਨੂੰ ਕਿਹਾ, ਐਸ ਡੀ ਓ ਸਾਹਿਬ ਨੂੰ ਕਿਹਾ ਵੀ ਲਾਈਟ ਛਡਾ ਦਿਓ, ਉਹ ਕਹਿੰਦੇ ਜੀ ਮੈਨੂੰ ਜੇਈ ਦੱਸੂਗਾ।
ਤੇ ਉਹ
ਅੱਛਾ।
ਜੇਈ ਨੂੰ ਕਿਹਾ, ਜੇਈ ਕਹਿੰਦਾ ਲਾਈਨਮੈਨ ਤੋਂ ਕਲੀਅਰੈਂਸ ਮਿਲੂਗੀ ਤਾਂ ਫੇਰ ਮੈਂ ਲਾਈਟ ਛੱਡੂੰਗਾ। ਤੁਸੀਂ ਇਹ ਦੱਸੋ ਜੀ, ਐਸ ਡੀ ਓ ਸਾਹਿਬ ਦੀ ਪਾਵਰ ਜ਼ਿਆਦਾ, ਜੇਈ ਦੀ ਜ਼ਿਆਦਾ ਕਿ ਲਾਈਨਮੈਨ ਦੀ ਜ਼ਿਆਦਾ?
ਹੂੰ
ਵੀ ਮੌਕੇ ਦੇ ਹਿਸਾਬ ਨਾਲ ਤਾਂ ਡਿਸੀਜਨ ਅਫਸਰ ਨੇ ਹੀ ਲੈਣਾ ਨਾ ਜੀ।
ਹੂੰ
ਅਫਸਰ ਥੱਲੇ ਅਫਸਰਾਂ ਵੱਲ ਵੇਖੀ ਜਾਂਦਾ ਜਿਹੜੇ ਥੋ- ਉਹ ਤੋਂ ਛੋਟੇ ਰੈਂਕ ਦੇ ਆ ਜੀ।
ਅੱਗ ਤਾਂ ਇੰਨੀ ਆ, ਤੁਸੀਂ ਆ ਖੁਦ ਵੇਖ ਲਓ, ਆਹ ਸੜਕ ਕਿੱਡੀ ਆ, ਵੀਹ ਫੁੱਟ ਲੰਮੀ ਸੜਕ ਆ ਜੀ।
ਹਾਂ ਹਾਂਜੀ ਹਾਂ
ਇਹਨੂੰ ਕ੍ਰਾਸ ਕੀਤਾ ਇਹ ਸੜਕ ਨੂੰ ਅੱਗ ਨੇ, ਵੀ ਇੰਨੀ ਤੇਜ਼ ਅੱਗ ਸੀ। ਫਿਰ ਉਧਰੋਂ ਸੇਮ ਨਾਲ ਆ ਗਿਆ ਸਾਡੇ, ਉਹ ਸੇਮ ਨਾਲ ਪਹਿਲਾਂ ਵੀਹ ਫੁੱਟ ਸੜਕ ਕੀਤੀ, ਫਿਰ ਸੇਮ ਨਾਲ ਆ ਗਿਆ, ਸੇਮ ਨਾਲ ਕ੍ਰਾਸ ਕੀਤਾ, ਸੇਮ ਨਾਲ ਕ੍ਰਾਸ ਕਰਕੇ ਉਦੋਂ ਗਾਂਹ ਫਿਰ ਟੌਰ ਰੋਈ ਵਾਲੀ ਸੜਕ ਆ ਗਈ ਵੀਹ ਫੁੱਟੀ, ਉਹ ਹੀ ਸੜਕ ਕ੍ਰਾਸ ਕੀਤੀ, ਫਿਰ ਉਦੋਂ ਗਾਂਹ ਫਿਰ ਮਹੀਆਂ ਵਾਲੇ ਨੂੰ ਗਈ ਸੜਕ ਅੱਗ, ਇੰਨੀ ਜ਼ਿਆਦਾ ਅੱਗ ਸੀਗੀ।
ਹੂੰ ਹੂੰ ਹਾਂ ਅੱਛਾ
ਮੰਨਿਆ ਵਾਲੇ
ਜਿਹੜੇ ਆ ਖੰਭਾ ਟਰਾਂਸਫਾਰਮਰ ਜਿਹੜੇ ਰੱਖੇ ਹੋਏ ਪੈਂਤੀ ਪੈਂਤੀ ਫੁੱਟ ਖੰਭੇ ਆ ਉਹ, ਤੇ ਜਿਹੜੀ ਪੈਂਤੀ ਉੱਪਰਲੀ ਉਹਦੀ ਫੱਟੀ ਹੁੰਦੀ ਜੀ ਤੇ ਆਪਣੀਆਂ ਬੰਨੀਆਂ ਉਹ ਹੋਵੇ ਸਾਹਮਣੇ ਦੇਖ ਲਓ ਘੁੱਗੀਆਂ, ਉਹ ਮੱਚ ਗਈਆਂ ਸੀ, ਇੰਨੀ ਇੰਨੀ ਜ਼ਿਆਦਾ ਅੱਗ ਸੀ, ਲਪਟਾਂ ਸੀ।
ਹਾਂ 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 ਬਿਲਕੁਲ। ਹੂੰ ਐਡੀ ਲਫਟ ਉੱਚੀ ਸੀ।
ਹਾਂ, ਹਜੇ ਵੀ ਉਹ ਮੱਚੀ ਵੀ ਆ, ਉਹ ਜਿਹੜੀ ਉਤਲੀਆਂ ਘੁੱਗੀਆਂ ਵਾਲੀ ਉਹ ਜਿਹੜੀ ਫੱਟੀ ਹੁੰਦੀ ਹੈ ਲੱਕੜ ਦੀ।
ਆ ਸਫਾਇਦਾ ਵੀ ਸਾਰਾ ਮੱਚਿਆ ਪਿਆ।
ਹਾਂ, ਇਹ ਬਾਈ ਜੀ ਬਹੁਤ ਉੱਪਰ ਸੀ ਆ ਵੱਡੀਆਂ ਲਾਈਨਾਂ, ਇਹਨਾਂ ਤੱਕ ਅੱਗ ਦੇ ਲਾਂਬੂ ਜਾਂਦੇ ਸੀਗੇ।
ਹਾਂ
ਤੇ ਹੁਣ ਦੇਖੋ ਵੀ ਇਹ ਆਮ ਲੋਕ ਕਿਵੇਂ ਬੁਝਾ ਸਕਦੇ ਅੱਗ ਨੂੰ, ਵੀ ਇੰਨੀ ਜ਼ਿਆਦਾ ਅੱਗ ਤਾਂ ਬੁਝੀ ਨਹੀਂ ਨਾ, ਉਹ ਤਾਂ ਜਿਵੇਂ ਹਵਾ ਜਦੋਂ ਤੁਰੀ ਗਈ ਤੇ ਤੁਰੀ ਗਈ ਬਸ।
ਹੂੰ ਤੁਰੀ ਗਈ।
ਹਾਂ, ਇੰਨਾ ਹਾਲਾਤ ਮਾੜੇ ਸੀਗੇ।
ਹੂੰ ਪਰ ਹਾਂਜੀ
ਇੱਕ ਨਾ ਬਾਈ ਜੀ ਮੈਂ ਗੱਲ ਕਹਿਣਾ ਚਾਹਣਾ, ਇਹ ਨਾ ਪਿੰਡ ਦਾ ਜਿਹੜਾ ਇਹ ਪਿੰਡਾਂ ਦਾ ਇਲਾਕੇ ਦਾ ਮੈਂ ਮੁੱਦਾ ਚੱਕਿਆ, ਇਹ ਮੈਂ ਟੌਪਿਕ ਤੋਂ ਥੋੜ੍ਹਾ ਪਾਸੇ ਹੋ ਗਿਆ।
ਹਾਂ ਹੂੰ
ਇਹ ਮੁੱਦਾ ਚੱਕਿਆ, ਮੁੱਦਾ ਚੱਕ ਕੇ ਪੂਰੇ ਪੰਜਾਬ ਲੈਵਲ ਤੇ ਗਏ ਤੇ ਪੰਜਾਬ ਦੇ ਲੋਕ ਸਾਡੇ ਨਾਲ ਖੜੇ, ਤੁਹਾਡੇ ਵਰਗੇ ਪੱਤਰਕਾਰ ਭਰਾ ਸਾਡੇ ਨਾਲ ਖੜੇ।
ਹੂੰ ਹੂੰ
ਚਾਹੇ ਤੁਸੀਂ ਦੋ ਸੌ ਕਿਲੋਮੀਟਰ ਤੋਂ ਆਏ ਆ, ਤੁਸੀਂ ਸਾਡੇ ਤੋਂ ਕੁਝ ਲੈਣਾ ਜਾਂ ਅਸੀਂ ਤੁਹਾਨੂੰ ਕੁਝ ਦੇਣਾ, ਹਨਾ?
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਆਏ ਆ ਸਾਡੇ ਦਰਦ ਦੇ ਵਿੱਚ ਆਏ ਹੋ। ਉਹ ਬਾਈ ਥਲੀ ਆਇਆ ਦੋ ਤਿੰਨ ਸੌ ਕਿਲੋਮੀਟਰ ਤੋਂ ਆਇਆ, ਬਾਈ ਮਨਜਿੰਦਰ ਸਿੱਧੂ ਆਇਆ।
ਹੂੰ ਹੂੰ
ਕੱਲ ਅਸੀਂ ਇੱਕ ਵੀਡੀਓ ਦੇਖੀ ਮਨਜਿੰਦਰ ਸਿੱਧੂ ਬਾਈ ਦੀ, ਇੱਕ ਉੱਥੋਂ ਦਾ ਮੌਕੇ ਦਾ ਐਮ ਐਲ ਏ ਤੇ ਪੀਏ ਉਹਨੂੰ ਧਮਕੀਆਂ ਦੇ ਰਿਹਾ ਯਾਰ।
ਹੂੰ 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 ਬਿਲਕੁਲ।
ਉਹ ਯਾਰ ਜਿਹੜੇ ਪੱਤਰਕਾਰ ਪੰਜਾਬ ਦੀ ਪੱਤਰਕਾਰੀ ਕਰਦੇ ਆ, ਜਿਹੜੇ ਪੰਜਾਬ ਦੇ ਮੁੱਦੇ ਚੱਕਦੇ ਆ, ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਆ, ਤੁਹਾਨੂੰ ਉਹ ਪੱਤਰਕਾਰ ਰੜਕਦੇ ਆ। ਤੇ ਇਸ ਨੂੰ ਐਮਐਲਏ ਦੇ ਪੀਏ ਨੂੰ, ਐਮਐਲਏ ਨੂੰ ਅਸੀਂ ਚੇਤਾਵਨੀ ਦਿੰਨੇ ਆ ਬਠਿੰਡੇ ਵਾਲੇ ਨੂੰ, ਤੂੰ ਪੱਤਰਕਾਰ ਨੂੰ, ਸਾਡੇ ਭਰਾ ਨੂੰ ਮਨਜਿੰਦਰ ਸਿੱਧੂ ਨੂੰ ਹੱਥ ਪਾ ਕੇ ਦਿਖਾ ਤੇ ਅਸੀਂ ਸਾਰੇ ਜੀਰੇ ਇਲਾਕੇ 'ਚ ਉੱਥੇ ਭਰ ਕੇ ਜਾਵਾਂਗੇ, ਪਿੰਡ ਭਰ ਕੇ, ਪੂਰੇ ਟਰਾਲੀਆਂ ਭਰ ਕੇ ਜਾਵਾਂਗੇ, ਤੂੰ ਹੱਥ ਤਾਂ ਲਾ ਯਾਰ।
ਹੂੰ ਹੂੰ ਅੱਛਾ।
ਇੱਕ ਮੈਂ ਹੋਰ ਗੱਲ ਤੁਹਾਨੂੰ ਦੱਸਦਾ, ਇਸੇ ਹੀ ਤਰ੍ਹਾਂ ਬਈ ਜਿੱਦਣ ਦਾ ਆਹ ਪਿੰਡ ਵਾਲੇ ਖੜੇ ਸੋਢੀ ਵਾਲੇ ਵਾਲੇ ਦੇ, ਇਸ ਇਲਾਕੇ ਦਾ ਮੁੱਦਾ ਮੈਂ ਚੱਕਿਆ, ਪੂਰੇ ਲੈਵਲ ਤੇ ਲੈ ਕੇ ਗਿਆ, ਤੇ ਪਰ ਆ ਝਾੜੂ ਦੇ ਦੋ ਤਿੰਨ ਜਿਹੜੇ ਚਮਚੇ ਬਣੇ ਨੇ, ਉਹ ਕਹਿੰਦੇ ਆ ਜੀ ਰੋਮਨ ਨੇ ਗੰਦ ਪਾਇਆ।
ਹਾਂ ਹਾਂ ਹੂੰ ਅੱਛਾ।
ਕੀ ਮੈਂ ਗੰਦ ਪਾਤਾ? ਜੇ ਆਪਣੇ ਪਿੰਡਾਂ ਦੇ ਆਪਣੇ ਇਲਾਕੇ ਦੀ ਆਵਾਜ਼ ਬੁਲੰਦ ਕਰਕੇ ਜੇ ਆ ਗਰੀਬ ਪਰਿਵਾਰ ਦਾ ਭਰਾ ਦਾ ਫਾਇਦਾ ਹੋ ਜਾਊਗਾ, ਇਹ ਚੋਂ ਮੈਂ ਕੀ ਲੈਣਾ ਜੀ?
ਹੂੰ
ਮੈਂ ਕਹਿੰਦਾ ਸੋਢੀ ਵਾਲੇ ਦੇ ਪਿੰਡ ਦੇ ਲੋਕ ਖੜੇ ਨੇ, ਮੇਰੇ 'ਚ ਇੱਕ ਵੀ ਕਸੂਰ ਕੱਢੋ, ਮੈਂ ਇੱਕ ਵੀ ਪੈਸਾ ਖਾਦਾ ਹੋਵੇ, ਇੱਕ ਰੁਪਈਏ ਦਾ ਵੀ ਮੈਂ ਕਿਸੇ ਦਾ ਦੇਣਦਾਰ ਹੋਵਾਂ, ਜਾਂ ਇੱਕ ਰੁਪਈਆ ਵੀ ਮੇਰੇ ਅਕਾਊਂਟ 'ਚ ਆਇਆ, ਜੁੱਤੀਆਂ ਤੁਹਾਡੀਆਂ, ਸਿਰ ਮੇਰਾ, ਮੂੰਹ ਕਾਲਾ ਕਰਕੇ ਪਿੰਡਾਂ 'ਚ ਕਰਿਓ।
ਹੂੰ
ਜਿਹੜਾ ਬੰਦਾ ਉੱਠਦਾ ਨਾ, ਮੇਰਾ ਕਹਿਣ ਦਾ ਮਤਲਬ ਕਿ ਜਿਹੜਾ ਵੀ ਬੰਦਾ ਉੱਠਦਾ, ਚਾਹੇ ਉਹ ਪੱਤਰਕਾਰ ਆ, ਚਾਹੇ ਇਹਦਾ ਸਰਕਾਰ ਦਾ ਕੋਈ ਚਿਹਰਾ ਨੰਗਾ ਕਰਦਾ, ਤੇ ਉਹ ਇਹਨਾਂ ਨੂੰ ਰੜਕਦਾ ਹੀ ਰੜਕਦਾ, ਇਹ ਝਾੜੂ ਵਾਲੇ ਚਮਚਿਆਂ ਨੂੰ ਬਾਹਲਾ ਰੜਕਦਾ।
ਹੂੰ ਹੂੰ, ਅੱਛਾ, ਐਮਐਲਏ ਕੋਈ ਵਿਧਾਇਕ ਵਿਧੂਕ ਪਹੁੰਚਿਆ? ਵਿਧਾਇਕ ਸਾਹਿਬ ਪਹੁੰਚੇ, ਆ ਕੇ ਹਾਲ ਚਾਲ ਪੁੱਛਿਆ?
ਵਿਧਾਇਕ ਸਾਹਿਬ ਪਹੁੰਚੇ ਸੀ, ਪਰ ਮਾਮਲਾ ਇੱਥੇ ਤਲਖੀ ਵਾਲਾ ਹੋ ਗਿਆ ਸੀਗਾ।
ਹਾਂ
ਵਿਧਾਇਕ ਸਾਹਿਬ ਆਏ ਸੀ, ਐਵੇਂ ਕਹੀਏ ਚਲੋ ਉਹਨਾਂ ਦਾ ਆਇਆਂ ਦਾ ਮਾਣਯੋਗ ਆ, ਸਤਿਕਾਰਯੋਗ ਆ, ਸਾਡੇ ਵਿਧਾਇਕ ਸਾਹਿਬ ਆ, ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਆਏ ਸੀ, ਪਰ ਉਹਦੇ ਦੋ ਚਾਰ ਜਿਹੜੇ ਹੈਗੇ ਸੀਗੇ ਚਮਚੇ ਕਹਿ ਲਈਏ, ਉਹ ਉਹ ਥੋੜ੍ਹੇ ਕੁ ਭੜਕਦੇ ਸੀਗੇ।
ਹਾਂ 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 ਹਾਂ
ਉਹਨਾਂ ਨੇ ਮ- ਮਸਲਾ ਹੀ ਇੰਨਾ ਗੰਭੀਰ ਕਰਤਾ ਵੀ ਮ- ਮਸਲਾ ਜਿਹੜਾ ਤਲਖੀ ਵਾਲਾ ਬਣ ਗਿਆ, ਤਲਖੀ ਵਿੱਚ ਮਸਲਾ ਆ ਗਿਆ। ਪਰ ਐਮਐਲਏ ਸਾਹਿਬ ਐਵੇਂ ਕਹੀ ਵੀ ਉਹ ਨਹੀਂ ਇੰਨਾ ਕੁਝ ਬੋਲੇ ਸੀਗੇ, ਜਿਹੜੇ ਉਹਨੇ ਨਾਲ ਦੇ ਸੀਗੇ ਦੋ ਚਾਰ, ਉਹਨਾਂ ਨੇ ਜਾਣ ਕੇ ਮਸਲਾ ਉਸ ਅ, ਉਲਝਾਇਆ ਤੇ ਉਹ ਮਸਲਾ ਤਲਖੀ ਵਾਲਾ ਹੋਇਆ।
ਨੇੜੇ ਲੱਗੋ।
ਇੱਥੋਂ ਤੱਕਰ ਵੀ ਉਹਨਾਂ ਦੇ ਐਮਐਲਏ ਦੇ ਸਾਹਿਬ ਬੰਦਿਆਂ ਦੇ ਨਾਲ ਦਿਆਂ ਨੇ ਰਫਲਾਂ ਤੱਕਰ ਵੀ ਕੱਢ ਲਈਆਂ ਸੀ।
ਹੂੰ
ਉਹ ਇੱਕ ਵੀਰ ਆਇਆ ਜੀ, ਇਹ ਅੱਗ ਦੀ ਲਪੇਟ ਨਾਲ ਪੂਰਾ ਚ- ਪੂਰਾ ਹੀ ਝੁਲਸਿਆ ਹੋਇਆ।
ਹੂੰ ਹੂੰ।
ਇਹ ਆ ਵੇਖੋ ਵੀਰ ਜੀ।
ਅੱਛਾ, ਆ ਜਾਓ ਬਾਈ। ਔਰ ਆ ਆ ਖੋਲਣਾ ਉਹ ਨਾ, ਫਿਰ ਉਹ ਉਹ ਐਕਸ਼ਨ ਜਾਇਆ ਹੁੰਦਾ ਤੁਹਾਡਾ ਬਾਈ।
ਆਜੋ ਬਾਈ, ਆਜੋ ਆਜੋ ਵੀਰੇ। ਖੋਲਣਾ ਖੋਲਣਾ ਖੋਲਣਾ।
ਕੀ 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 ਹੋਇਆ ਤੁਹਾਡਾ?
ਕੁਝ ਨਹੀਂ ਵੀਰੇ, ਉੱਥੇ ਆਪਣਾ ਤੂੜੀ ਬਣਾਉਂਦੇ ਸੀਗੇ, ਇੱਕ ਗੇੜਾ ਲੈ ਕੇ ਗਏ ਆ, ਦੂਜਾ ਲੈਣ ਆਇਆ ਸੀ ਮੈਂ।
ਹਾਂ ਹਾਂ।
ਤੇ ਉਹ ਮੁੰਡਾ ਆਪਣਾ ਖੇਤ ਨਾਲ ਗਵੰਡੀ ਆ, ਉਹ ਨਾ ਹਰਫਲਿਆ ਫਿਰਦਾ ਸੀ, ਮੰਨ ਲਾ ਟਰੈਕਟਰ ਲਈ ਫਿਰਦਾ ਸੀਗਾ ਤੇ ਅੱਗ ਬਹੁਤ ਜ਼ਿਆਦਾ ਹੋ ਗਈ ਸੀਗੀ।
ਹੂੰ ਹੂੰ
ਉਹ ਮੇਰਾ ਤਾਂ ਮੇਰਾ ਤਾਂ ਮੈਂ ਤਾਂ ਚਲੇ ਗਿਆ ਸੀਗਾ ਟਰਾਲੀ ਲੈ ਕੇ, ਫਿਰ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਉਹਨੂੰ ਕਹਿਣ ਗਿਆ ਸੀ ਵੀ ਤੂੰ ਬਾਹਰ ਆ ਜਾ ਤੇ ਮਾਤਾ ਨੂੰ ਲਿਆ ਬਾਹਰ।
ਹੂੰ। ਅੱਛਾ।
ਹਾਂ, ਉਹਨੂੰ ਕਹਿਣ ਗਿਆ ਸੀਗਾ ਤੇ ਫਿਰ ਉਹਨੂੰ ਕਹਿ ਕੇ ਜਦੋਂ ਵਾਪਸ ਗਿਆ ਮੈਂ, ਉਦੋਂ ਫਿਰ ਉੱਥੇ ਨਾ ਆਪਣੇ ਉਹ ਹੈਗਾ ਸ਼ੈਲਰ ਆ, ਉਹਦੇ ਉਧਰ ਦੀ ਅੱਗ ਘੁੰਮ ਕੇ ਆਈ ਆ ਤੇ ਮੋਟਰਸਾਈਕਲ ਤੇ ਜਾਂਦਾ ਪਿਆ ਸੀ ਮੈਂ, ਪਿੱਛੇ ਬੈਠਾ ਸੀ ਕਿਸੇ ਦੇ, ਤੇ ਉਹ ਜਦੋਂ ਅੱਗ ਇੱਕਦਮ ਆਈ ਆ ਤੇ ਮੋਟਰਸਾਈਕਲ ਹੋਊਗਾ ਪੰਜਾਹ ਸੱਠ ਦੀ ਸਪੀਡ ਤੇ, ਉਹ ਫਿਰ ਜਿਹੜਾ ਅਗਲਾ ਬੰਦਾ ਉਹਦੇ ਤਾਂ ਕੱਪੜੇ ਪਾਏ ਸੀ, ਮੇਰੇ ਕੈਪਰੀ ਪਾਈ ਸੀ, ਫਿਰ ਸੇਕ ਬਹੁਤ ਜ਼ਿਆਦਾ ਲੱਗਾ ਮੈਨੂੰ, ਐਂ ਲੱਗਾ ਵੀ ਜਿਵੇਂ ਜਿਉਂਦਾ ਬੰਦਾ ਸੜਦਾ ਨਾ, ਐਂ ਮਹਿਸੂਸ ਹੋਇਆ ਮੈਨੂੰ।
ਹਾਂ। ਹੂੰ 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 ਹੂੰ। ਹਾਂ। ਅੱਛਾ।
ਫਿਰ ਮੈਂ ਮੋਟਰਸਾਈਕਲ ਤੋਂ ਛਾਲ ਮਾਰੀ ਜਿੱਧਰ ਅੱਗ ਹੈ ਨਹੀਂ ਸੀਗੀ, ਸੜਕ ਦੇ ਦੂਜੇ ਪਾਸੇ, ਉਧਰ ਛਾਲ ਮਾਰ ਕੇ ਤੇ ਫਿਰ ਮੈਂ ਭੱਜਿਆ।
ਹੂੰ ਹੂੰ। ਓਕੇ। ਹਾਂ ਹਾਂ ਹਾਂ। ਕੀ ਤੁਹਾਡਾ ਇੱਕ ਇਹ ਬਾਂਹ ਸੜੀ ਹੈ ਇੱਕ ਤਾਂ
ਬਾਂਹ ਤੇ ਸੱਜੀ ਲੱਤ ਆ।
ਸੱਜੀ ਲੱਤ ਤੁਹਾਡੀ ਇਹ ਪੂਰੀ ਤਰ੍ਹਾਂ ਨਾਲ ਸੜੀ।
ਹਾਂ, ਬਾਕੀ ਕੋਈ ਆ ਮੁੰਡੇ ਹੀ ਆ ਵਿਚਾਰੇ ਜਿਹੜੇ ਸਾਰ ਲੈਂਦੇ ਹਨਾ, ਉਹਦੇ ਤੁਰੇ ਫਿਰ ਇਹਨਾਂ ਨੇ ਤੂੜੀ ਬਣਵਾ ਕੇ ਤੇ ਬਾਈ ਰੋਮਨ ਹੈ ਪੀਤਾ ਹਨਾ, ਇਹਨਾਂ ਨੇ ਤੂੜੀ ਬਣਵਾ ਕੇ ਦਿੱਤੀ ਆ, ਬਾਕੀ ਹੋਰ ਕੋਈ ਨਹੀਂ ਆਇਆ ਬਾਈ।
ਹੂੰ। ਹਾਂ ਹਾਂ। ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਸਾਰ ਕਿਸੇ ਨੇ ਸਾਰ ਨਹੀਂ
ਨਾ ਨਾ ਬਾਈ, ਨਾ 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 ਨਾ, ਕੋਈ ਨਹੀਂ ਆਇਆ। ਕੋਈ ਪੰਜਵੇਂ ਛੇਵੇਂ ਦਿਨ ਆਏ ਮਾੜਾ ਜਿਹਾ ਐਵੇਂ ਬਸ ਪੁੱਛ ਕੇ ਤੇ ਚਲੋ ਜੀ।
ਕੋਈ ਤੁਹਾਡੀਆਂ ਗਰਦੌਰੀਆਂ ਗਰਦੂਰੀਆਂ ਕਰਨ ਕੋਈ ਪਹੁੰਚਿਆ?
ਕੁਛ ਨਹੀਂ ਬਾਈ, ਕੁਛ ਨਹੀਂ ਪੁੱਛਿਆ ਹੀ ਨਹੀਂ ਯਾਰ। ਉਹ ਬੰਦੇ ਹੈਗੇ ਆ ਕਿ ਕਿਵੇਂ ਆ ਕੀ ਨਹੀਂ ਯਾਰ। ਅਸੀਂ ਕੰਮ ਤੋਂ ਬਹਿ ਗਏ ਬਾਈ ਘਰੇ, ਉਹੀ ਕਰਨਾ ਉਹੀ ਖਾਣਾ ਹਨਾ, ਤੇ ਪਰ ਪੁੱਛਿਆ ਹੀ ਨਹੀਂ ਕਿਸੇ ਨੇ ਯਾਰ।
ਹਾਂ ਹਾਂ ਹਾਂ। ਅੱਛਾ।
ਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਯਾਰ। ਵੋਟਾਂ ਬਾਰੇ ਹੁੰਦਾ ਬਸ।
ਹਾਂ
ਵੋਟਾਂ ਹੁਣ ਬਾਪੂ ਹੁਣੀ ਮੰਨ ਲਓ ਪੰਜ ਭਰਾ ਹਨਾ, ਪੈਂਤੀ ਚਾਲੀ ਵੋਟਾਂ ਬਣ ਜਾਂਦੀਆਂ ਸਾਰਿਆਂ ਦੀਆਂ, ਸਾਡੀਆਂ ਆਪਦੇ ਘਰਾਂ ਦੀਆਂ।
ਹਾਂ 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 ਹਾਂ।
ਉਦੋਂ ਆ ਜਾਂਦੇ ਆ ਬਸ, ਉਦੋਂ ਹੈਲੋ ਹਾਏ ਪੂਰੀ ਹੁੰਦੀ ਆ, ਬਾਅਦ ਚ ਨਹੀਂ ਪੁੱਛਿਆ ਬਾਈ ਕਿਸੇ ਨੇ।
ਅੱਛਾ।
ਆ ਹਾਂ ਆਹ ਬੰਦੇ ਖੜੇ, ਇਹਨਾਂ ਨੂੰ ਅੱਧੀ ਰਾਤ ਬਾਜੇ ਮਾਰਦੀ ਆ, ਅੱਧੀ ਆ ਰਾਤ ਹਾਜ਼ਰ ਹੋ ਜਾਂਦੇ ਆ।
ਬਾਅਦ ਜਮਾਂ ਨਹੀਂ। ਹਾਂ।
ਨਾ ਇਹ ਸਰਪੰਚ ਆ ਨਾ ਕੁਛ, ਵਿਚਾਰੇ ਇੱਕ ਇਨਸਾਨੀਅਤ ਤੌਰ ਤੇ।
ਆਹ ਪ੍ਰਸ਼ਾਸਨ ਤਾਂ ਹਜੇ ਤੱਕ ਆ ਵੀ ਨਹੀਂ ਚੱਕ ਕੇ ਲੈ ਗਏ, ਆ ਵੀ ਹਜੇ ਆ ਪਿਆਗਾ, ਇਹ ਵੀ ਨਹੀਂ।
ਨਾ ਨਾ ਬਾਈ, ਨਾ ਨਾ ਪੁੱਛਿਆ ਹੀ ਨਹੀਂ ਬਾਈ ਕਿਸੇ ਨੇ ਯਾਰ, ਬਿਲਕੁਲ ਸਵਾਲ ਹੀ ਨਹੀਂ ਪਿਆ।
ਹੁਣ
ਤਾਇਆ ਸੀ ਮੇਰਾ, ਉਹਦੀ ਆਪਦੀ ਜ਼ਮੀਨ ਤਾਂ ਹੈਗੀ ਆ ਅੱਠ ਕੁ ਕਨਾਲਾਂ ਨੌ ਕਨਾਲਾਂ, ਉਹਨੇ ਵਿਚਾਰੇ ਨੇ ਪੰਦਰਾਂ ਸੋਲਾਂ ਟਰਾਲੀਆਂ ਲਈਆਂ ਤੂੜੀ ਦੀਆਂ, ਉਹ ਸਾਰੀਆਂ ਮੱਚ ਗਈਆਂ।
ਹਾਂ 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 ਹਾਂ। ਹੂੰ। ਸਾਰੀਆਂ ਮਰ।
ਠੀਕ ਹੈ, ਤੇ ਉਹ ਬੰਦਿਆਂ ਨੇ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਤੈਨੂੰ ਤੂੜੀ ਬਣਵਾ ਦਈਏ ਜਾਂ ਕੁਛ ਆ ਜਾਂ ਕਿਵੇਂ ਆ।
ਹਾਂ।
ਠੀਕ ਹੈ, ਆਹ ਬੰਦੇ ਵਿਚਾਰੇ ਮੰਨ ਲਾ ਵੀ ਇਹ ਕਹਿੰਦੇ ਆ ਜਿੰਨੀ ਮਰਜ਼ੀ ਤੂੜੀ ਕਹਿ ਦਿਓ ਤੁਸੀਂ ਬਣਵਾ ਦਿੰਦੇ ਆ।
ਹੂੰ।
ਠੀਕ ਹੈ।
ਮਤਲਬ ਜਿਹਦਾ ਜਿਹਦਾ ਫਰਜ਼ ਬਣਦਾ, ਚਾਹੇ ਕੋਈ ਸਰਕਾਰ ਆ, ਐਮਐਲਏ, ਵਿਧਾਇਕ, ਕੋਈ ਵੀ ਨਹੀਂ।
ਜਿਹਦਾ ਹੱਕ ਬਣਦਾ, ਫਰਜ਼ ਬਣਦਾ, ਨਾ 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 ਬਾਈ ਯਾਰ, ਮਤਲਬ ਹੀ ਨਹੀਂ, ਬਸ ਪੁੱਛਿਆ ਹੀ ਨਹੀਂ ਯਾਰ ਕਿਸੇ ਨੇ, ਕਿਸੇ ਨੇ ਨਹੀਂ ਪੁੱਛਿਆ।
ਹੂੰ ਇਹ ਤਾਂ ਇਹ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਗੁਰਦੁਆਰਿਆਂ ਗੁਰਦੁਆਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਅਸੀਂ ਮੁਆਵਜ਼ੇ ਦੇਵਾਂਗੇ।
ਉਹ ਬਾਈ ਯਾਰ ਉਹ ਝਾਕੇ ਹੀ ਨਹੀਂ ਯਾਰ, ਕੋਲ ਦੀ ਨਾ ਕਹਿੰਦੇ ਝਾਕਦੇ ਹੀ ਨਹੀਂ।
ਅੱਛਾ,
ਤੂੰ ਕਿਹੜੀ ਗੱਲ ਕਰਦਾ ਯਾਰ, ਦੱਸ।
ਕੋਈ ਵੀ ਨਹੀਂ ਬੋੜਦਾ ਕੋਈ।
ਨਾ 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 ਨਾ, ਵੋਟਾਂ ਆਉਣਗੇ, ਵੋਟਾਂ ਵਾਰੀ ਆਉਣਗੇ,
ਹੂੰ
ਸਾਡੇ ਉਸ ਦਿਨ ਨਾ
ਸੱਦ ਸੱਦ ਲਾਂਗੇ ਤੈਨੂੰ, ਕੋਈ ਨਹੀਂ,
ਹਾਂ ਹਾਂ
ਬਾਈ ਜੀ ਅੱਗ ਬੁਝਾਉਂਦੇ ਹੋਏ ਨਾ ਸਾਡੇ ਪਿੰਡ ਦੇ ਕੋਈ ਦਸ ਪੰਦਰਾਂ ਟਰੈਕਟਰ ਸੀਗੇ ਜੀ।
ਚੇਤਾ ਕਰਾ ਦੇਂਗੇ।
ਹੂੰ
ਇੱਕ ਟਰੈਕਟਰ ਦਾ ਗੁੱਲਾ ਟੁੱਟ ਗਿਆ, ਯਾਨੀ ਕਿ ਪਿਛਲਾ ਜਿਹੜੇ ਵੱਡੇ ਟਾਇਰ ਹੁੰਦੇ ਆ ਨਾ, ਉਹ ਇੱਕ ਸਾਈਡ ਦਾ ਟਾਇਰ ਹੀ ਟੁੱਟ ਲੈ ਕੇ ਡਿੱਗ ਪਿਆ, ਯਾਨੀ ਕਿ ਸ਼ਾਫਟ ਟੁੱਟ ਗਈ।
ਹੂੰ ਹੂੰ ਹੂੰ
ਜਿਹੜਾ ਉੱਤੇ ਡਰਾਈਵਰ ਸੀਗਾ ਉਹ ਕੋਲੇ ਖੜੇ ਬੰਦਿਆਂ ਨੇ ਅੱਗ ਚੋਂ ਖਿੱਚ ਕੇ ਹੀ ਕੱਢਿਆ ਉਹਨੂੰ।
ਅੱਛਾ।
ਹਾਂਜੀ, ਤੇ ਟਰੈਕਟਰ ਦੇ ਨਾਲ ਵੀ ਹੋਰ ਟਰੈਕਟਰ ਸੀ ਤੇ ਉਹ 'ਤੇ ਮਿੱਟੀ ਮੁੱਟੀ ਪਾ ਕੇ ਅੱਗ ਬੁਝਾਤੀ ਵੀ ਨਹੀਂ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਸੀਗਾ।
ਹੂੰ
ਇੱਕ ਆ ਹੁਣੇ ਟਰੈਕਟਰ ਲੈ ਕੇ ਗਏ ਅਸੀਂ, ਅੱਗ ਬੁਝਾ ਕੇ ਆਏ, ਇਹੀ ਟਰੈਕਟਰ ਸੀ ਸਾਡਾ, ਇਹਦੇ ਮਗਰ ਵੀ ਤਵੀਆਂ ਪਾਈਆਂ ਸੀ, ਪਿੱਛੇ ਦੇ ਡੈਕ ਡੁੱਕ ਲੱਗਿਆ ਸੀਗਾ ਤੇ ਉਹ ਅੱਗ 'ਚ ਡਿੱਗ ਪਿਆ।
ਹਾਂ
ਵੀ ਇੰਨੀ ਵੀ ਅੱਖਾਂ ਮੀਚ ਕੇ ਟਰੈਕਟਰ ਭਜਾਉਣ ਵਾਲਾ ਕੰਮ ਸੀਗਾ, ਵੀ ਸਾਨੂੰ ਜਿੱਧਰ ਰਾਹ ਦਿੰਦਾ ਸੀ ਉੱਧਰ ਹੀ ਭਜਾ ਭਜਾ ਕੇ ਅਸੀਂ ਮਿੱਟੀ ਪੱਟੀ ਗਏ ਆ ਵੀ ਵੀ ਬਚ ਜਾਵੇ, ਨੁਕਸਾਨ ਹੋਣੋਂ ਬਚ ਜਾਵੇ।
ਜਾਣਾ ਬੋਝੇ ਬੋਝੇ। ਹਾਂ,
ਵੀ ਸਾਨੂੰ ਪਤਾ ਨਹੀਂ ਸੀਗਾ ਉਦੋਂ ਵੀ ਅਸੀਂ ਪਿੰਡ ਵਾਲੇ ਬਚਾਂਗੇ ਕਿ ਨਹੀਂ, ਵੀ ਇੰਨਾ ਬੁਰਾ ਹਾਲ ਸੀਗਾ ਜੀ।
ਇਹ ਹਾਲਾਤ ਸੀ।
ਤੇ ਅਸੀਂ ਉਹੀ ਕਹਿੰਦੇ ਨੇ ਵੀ ਚਲੋ ਸਾਡੀ ਚਲੋ ਹੈਲਪ ਚਲੋ ਐਨ ਆਰ ਆਈ ਭਰਾਵਾਂ ਨੇ, ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਕਰ ਦੇਣੀ ਹੈ ਜਦੋਂ ਸਾਡੇ ਨੁਕਸਾਨ ਦੀ ਪੂਰਤੀ ਹੋ ਜੂ, ਪਰ ਸਰਕਾਰ ਦਾ ਵੀ ਕੋਈ ਫਰਜ਼ ਬਣਦਾ ਬਾਈ ਜੀ।
ਹੂੰ
ਅਸੀਂ ਟੈਕਸ ਦਿੰਦੇ ਹਾਂ, ਅਸੀਂ ਜਿਉਂ ਸਵੇਰ ਤੋਂ ਉੱਠਦੇ ਹਾਂ ਰਾਤ ਸੌਣ ਤੱਕ ਸਾਡਾ ਟੈਕਸ ਹੀ ਚੱਲੀ ਜਾਂਦਾ ਉਹਨਾਂ ਨੂੰ।
ਹਾਂ ਹਾਂ ਬਿਲਕੁਲ
ਅਸੀਂ ਤਾਂ ਸੁੱਤੇ ਪਏ ਵੀ ਬਿਜਲੀ ਫੂਕ ਕੇ ਟੈਕਸ ਦਿੰਦੇ ਉਹਨਾਂ ਨੂੰ,
ਦਿੰਨੇ ਆ। ਉਹ ਕੋਈ ਉਹ ਕੋਈ ਵੀ ਨਹੀਂ ਬੋਲਦਾ।
ਪਰ ਜਿਹੜੀਆਂ ਸਾਨੂੰ ਮੁੱਢਲੀਆਂ ਸਹਾਇਤਾ ਸਰਕਾਰਾਂ ਨੇ ਦੇਣੀਆਂ ਉਹ ਦਿੰਦੀਆਂ ਕਿਉਂ ਨਹੀਂ?
ਅੱਛਾ, ਜਿਸ ਜਿਵੇਂ ਟਰੈਕਟਰ ਦਾ ਬਾਈ ਟਰਾਲੀ ਦਾ ਵੀ ਦੱਸਦਾ ਸੀ, ਟਰਾਲੇ ਦਾ ਨੁਕਸਾਨ, ਟਰੈਕਟਰ ਦਾ ਵੀ ਕੋਈ ਨੁਕਸਾਨ ਹੋਇਆ ਤੁਹਾਡੇ ਇੱਥੇ? ਸੜ ਸੜ ਗਿਆ।
ਨਹੀਂ ਹੋਇਆ ਵੈਸੇ, ਟਰਾਲਾ ਸੜ ਗਿਆ ਜੀ। ਹਾਂ, ਟਰੈਕਟਰ ਤਾਂ ਅਸੀਂ ਕੱਢ ਲਏ ਸੀ, ਚਲੋ ਪਿੰਡ ਵਾਲਿਆਂ ਨੇ ਹਿੰਮਤ ਕਰਕੇ ਟਰੈਕਟਰ ਵਿੱਚੋਂ ਕੱਢ ਕੁੱਢ ਲਏ, ਕੋਈ ਮਿੱਟੀ ਮੁੱਟੀ ਪਾ ਕੇ ਅੱਗਾਂ ਬੁਝਾ ਲਈਆਂ ਜਿਹੜੀਆਂ ਮਾੜੀਆਂ ਮੋਟੀਆਂ ਲੱਗੀਆਂ ਸੀ, ਪਰ ਟਰਾਲਾ ਜਮਾਂ ਹੀ ਸੜ ਗਿਆ ਜੀ।
ਹੂੰ ਹਾਂ
ਹਾਂਜੀ, ਇੱਕ ਪਿੰਡ ਨਾਲ ਦਾ ਉਹਨਾਂ ਦਾ ਟਰੈਕਟਰ ਜ਼ਰੂਰ ਮੱਚਿਆ ਜੀ, ਰਟੌਲ ਰੋਈ ਦਾ।
ਹਾਂ ਝੁਲਸੇ ਕਿੰਨੇ ਨੇ ਜਿਹੜੇ, ਜਿਵੇਂ ਹੁਣ ਦੋ ਰਾਹਗੀਰ ਸੀ, ਡੈਥ ਤਾਂ ਦੋ ਦੀ ਹੋਈ ਹੈ ਜਾਂ ਵੱਧ ਹੀ ਹੋਈ ਹੈ?
ਹਾਂਜੀ, ਦੋ ਦੀ ਹੋ ਗਈ ਜੀ, ਇੱਕ ਦੀ ਤਾਂ ਮੌਕੇ ਤੇ ਹੀ ਹੋ ਗਈ ਸੀ, ਇੱਕ ਵਿਚਾਰਾ ਪੀਜੀਆਈ 'ਚ ਜੇਰੇ ਇਲਾਜ ਸੀਗਾ, ਉਹਦੀ ਕੱਲ੍ਹ ਡੈਥ ਹੋ ਗਈ, ਅੱਸੀ ਪਚਾਸੀ ਪਰਸੈਂਟ ਸੜ ਗਿਆ ਸੀਗਾ ਜੀ।
ਹਾਂ, ਉਹਦੀ ਦੱਸੋ। ਝੁਲਸੇ ਝੁਲਸੇ ਕਿੰਨੇ ਨੇ ਜਿਹੜੇ ਕੁਛ ਜਿਵੇਂ ਵੀਰ ਹੋ ਰਹੇ ਨੇ ਜਾਂ ਹੋਰ ਕਿੰਨੇ ਕੁ ਝੁਲਸੇ ਨੇ?
ਤੇ ਹਾਂਜੀ, ਦੋ ਨੇ ਜੀ, ਇੱਕ ਇਹ ਬੰਦਾ ਤੇ ਇੱਕ ਬੰਦਾ ਸਾਡਾ ਹੋਰ ਆ ਜੱਸਾ ਬਾਈ, ਉਹ ਵੀ, ਤੇ ਇੱਕ ਰਟੋਲ ਰੋਈ ਦਾ ਬੰਦਾ ਜੀ, ਉਹ ਝੁਲਸਿਆ ਸੀਗਾ ਜੀ।
ਹੂੰ ਹੂੰ ਹਾਂ, ਪੂਰੇ ਪੰਜ ਤੇ ਦੋ ਦੀ ਡੈਥ।
ਹਾਂਜੀ, ਪੰਜ ਜਾਣੇ ਟੋਟਲ, ਦੋ ਦੀ ਡੈਥ ਹੋ ਗਈ, ਬਾਕੀ ਚਲੋ ਵੀ ਮਹਾਰਾਜ ਨੇ ਰੱਖ ਲਏ, ਵੀ ਥੋੜ੍ਹਾ ਬਹੁਤ ਸੇਕ ਲੱਗਾ ਵੀ।
ਹੂੰ ਪਰ ਤੁਸੀਂ ਨਹੀਂ ਮੰਨਦੇ ਵੀ ਐਡਾ ਵੱਡਾ ਹਾਦਸਾ ਹੋ ਜਾਣਾ, ਤਿੰਨ ਹਜ਼ਾਰ ਏਕੜ ਨੂੰ ਅੱਗ ਪੈ ਜਾਣੀ, ਲੋਕ ਦੋ ਦੀ ਮੌਤ ਹੋ ਜਾਣੀ, ਮਸਾਂ ਮਸਾਂ ਬਚੇ ਨੇ, ਉਸ ਤੋਂ ਬਾਅਦ ਐਮਐਲਏ ਸਾਹਿਬ ਦਾ ਆਉਣਾ ਉਹ ਵੀ ਦੋ ਚਾਰ ਦਿਨ ਬਾਅਦ ਆਉਣਾ, ਲੱਗਦਾ ਨਹੀਂ ਕਿ ਇੱਥੇ ਪੰਜਾਬ ਦੇ ਮੁੱਖ ਮੰਤਰੀ ਦਾ ਆਉਣਾ ਬਣਦਾ ਸੀ ਕਿ ਉਹਦੇ ਸੂਬੇ ਦੇ ਵਿੱਚ ਐਸਾ ਕੁਝ ਹੋਇਆ?
ਹਾਂਜੀ ਬਾਈ ਜੀ, ਸੂਬੇ ਦੇ ਵਿੱਚ ਐਸਾ ਹੋਇਆ, ਮੁੱਖ ਮੰਤਰੀ ਸਾਹਿਬ ਕਿਸੇ ਟਾਈਮ ਜੀਰੇ 'ਚ ਆਏ ਸੀਗੇ ਜੀ, ਕਹਿੰਦੇ ਸੀ ਜੀਰੇ ਵਾਲੇ ਤੁਸੀਂ ਰਿਕਾਰਡ ਬਣਾਤਾ, ਅਸੀਂ ਹੁਣ ਵੀ ਰਿਕਾਰਡ ਬਣਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ, ਤੇ ਝਾੜੂ ਵਾਲਿਆਂ ਨੂੰ ਝਾੜੂ ਫੜਾ ਕੇ ਤੋਰਾਂਗੇ ਇੱਥੋਂ।
ਹੂੰ ਹਾਂ ਹੂੰ ਹੂੰ ਦੁਖਾਂਤ ਤਾਂ ਹੀ ਹੋਏਗਾ, ਦੁੱਖ ਤਾਂ ਹੈਗਾ ਇਹ।
ਹਾਂਜੀ, ਦੁੱਖ ਦੀ ਘੜੀ ਦੇ ਵਿੱਚ ਆਉਣਾ ਬਣਦਾ ਸੀਗਾ ਜੀ। ਅਸੀਂ ਭਗਵੰਤ ਮਾਨ ਜੀ ਕਹਿੰਦੇ ਸੀ ਮੈਂ ਥੱਲੜੇ ਲੈਵਲ ਦਾ ਬੰਦਾ, ਮੈਂ ਤੁਹਾਡੇ 'ਚੋਂ ਉੱਠ ਕੇ ਗਿਆ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ, ਤੇ ਸਰਕਾਰ ਪਿੰਡਾਂ 'ਚ ਆਉਂਦੀ ਹੋਈ ਨਹੀਂ, ਸਾਰ ਵੀ ਨਹੀਂ ਲੈਣ ਆ ਰਹੀ।
ਹਾਂ ਹੂੰ ਹੂੰ
ਵੀ ਪਿੰਡ ਦਾ ਪੱਚੀ ਸੌ ਕਿੱਲਾ ਬਾਈ ਜੀ ਮੱਚ ਜਾਣਾ ਤੇ ਅੱਗ ਕਿੰਨੀ ਕੁ ਹੋ ਸਕਦੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੱਥੋਂ ਤੱਕ ਵੀ ਅਸੀਂ।
ਹਾਂ ਹਾਂ ਵੀ ਪਿੰਡ ਵੀ ਵਾਲ-ਵਾਲ ਬਚੇ ਆ।
ਹਾਂ, ਪਿੰਡ ਸਾਨੂੰ ਇਹੀ ਸਾਡੇ ਘਰਾਂ 'ਚ ਨਾ ਅੱਗ ਚਲੀ ਜਾਵੇ, ਵੀ ਕਿਤੇ ਘਰ ਹੀ ਮੱਚ ਜਾਣ।
ਘਰ ਹੀ ਮੱਚ।
ਤਾਂ ਇਹ ਉਹ ਤਸਵੀਰ ਆ, ਉਹ ਉਹਨਾਂ ਖੇਤਾਂ ਦੇ ਵਿੱਚ ਆ ਜਿੱਥੇ ਇੰਨੀ ਅੱਗ ਪਈ। ਵੱਡੀ ਸ਼ਰਮਨਾਕ ਗੱਲ, ਸ਼ਰਮ ਦੀ ਗੱਲ ਪ੍ਰਸ਼ਾਸਨ ਦੀ ਆ, ਉਹ ਕਹਿੰਦੇ ਨੇ ਕਿ ਕੋਈ ਆ ਕੇ ਨਹੀਂ ਢੁਕਿਆ। ਜਿਵੇਂ ਐਡਾ ਵੱਡਾ ਖੁਦ ਦੇ ਸੂਬੇ ਦੇ ਵਿੱਚ ਹੋ ਜਾਣਾ ਤੇ ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਨਾ ਆਉਣਾ ਤੇ ਵਿਧਾਇਕ ਸਾਹਿਬ ਦਾ ਆਉਣਾ, ਉਹ ਵੀ ਕਈ ਦਿਨਾਂ ਬਾਅਦ ਆਉਣਾ। ਹਾਲੇ ਤੱਕ ਮੋਟਰਸਾਈਕਲ ਤੱਕ ਆ ਜਿਹੜਾ ਉਹ ਵੀ ਨਹੀਂ ਚੁੱਕ ਕੇ ਲਿਜਾਇਆ ਗਿਆ। ਇਹ ਵੀ ਇੱਕ ਕਿਤੇ ਨਾ ਕਿਤੇ ਇੱਕ ਸ਼ਰਮ ਦੀ ਗੱਲ ਆ। ਲੋਕ ਇਸ ਗੱਲ ਦੇ ਨਾਲ ਗੁੱਸੇ ਵੀ ਨੇ, ਦੁਖੀ ਵੀ ਨੇ ਕਿ ਜਿਸ ਤਰ੍ਹਾਂ ਦੇ ਨਾਲ ਸਰਕਾਰ ਦੀ ਕਾਰਗੁਜ਼ਾਰੀ ਬਣਦੀ ਸੀ, ਸਰਕਾਰੀ ਅਧਿਕਾਰੀਆਂ ਦੀ ਕਾਰਗੁਜ਼ਾਰੀ ਬਣਦੀ ਸੀ, ਉਸ ਤਰ੍ਹਾਂ ਦੀ ਕਾਰਗੁਜ਼ਾਰੀ ਨਿਭਾਈ ਨਹੀਂ ਗਈ। ਹੁਣ ਤੱਕ ਜਿੰਨੀ ਕੁ ਸਹਾਇਤਾ, ਜਿੰਨੀ ਕੁ ਹੈਲਪ ਹੋਈ ਆ, ਉਹ ਜਿਹੜੇ ਹੈਗੇ ਨੇ ਐਨ ਆਰ I ਭਰਾਵਾਂ ਦੇ ਵੱਲੋਂ ਜਾਂ ਹੋਰ ਜਿਹੜੇ ਜਿਨ੍ਹਾਂ ਦੇ ਵੱਲੋਂ ਸਹਾਇਤਾ ਜਿਹੜੀ ਹੈਗੀ ਆ ਉਹ ਕੀਤੀ ਗਈ ਆ, ਪਰ ਸਰਕਾਰ ਦੇ ਵੱਲੋਂ ਹਾਲੇ ਤੱਕ ਜਿਸ ਤਰ੍ਹਾਂ ਦੇ ਨਾਲ ਬਾਂਹ ਫੜੀ ਜਾਣੀ ਸੀ, ਵੈਸੀ ਬਾਂਹ ਸਾਡੀ ਜਿਹੜੀ ਹਾਲੇ ਤੱਕ ਉਹ ਨਹੀਂ ਫੜੀ ਗਈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।